ਇਹ ਆਉਣ ਵਾਲਾ ਸਮਾਂ ਇਹੋ ਜਿਹਾ ਵੀ ਆਊਗਾ, ਇਹ ਤੁਸੀਂ ਡੇਢ ਵੀ ਦੇਖੋਗੇ, ਦੋ ਲੱਖ ਵੀ ਦੇਖੋਗੇ।
ਹੂੰ। ਇਹ ਸੱਚੀ ਹੈ ਗੱਲ ਬਈ, ਦੋ ਵਾਰੇ ਵੀ ਬਹੁਤ ਕਿਆਸ ਰਾਈਆਂ ਨੇ ਵੀ।
ਇਹ ਬਾਈ ਸੱਚੀ ਆ, ਠੀਕ ਹੈ।
ਇਹ ਕਈ ਵਾਰੀ ਨਾ ਬੰਦੇ ਕਹਿੰਦੇ ਨੇ ਯਾਰ ਅਸੀਂ ਸ- ਸੁਨਿਆਰੇ ਕੋਲੇ ਗਏ ਸੀਗੇ, ਸਾਡਾ ਸੋਨਾ ਲਾਹ ਲਿਆ। ਇਹ ਹੁੰਦਾ ਬਾਈ, ਲਹਿ ਜਾਂਦਾ?
ਤੇ ਉਹਨਾਂ ਕੋਲੇ ਕੁਝ ਇਹੋ ਜਿਹੇ ਕੈਮੀਕਲ ਹੁੰਦੇ ਆ ਜੋ ਸੋਨਾ ਲਾਹ ਲੈਂਦੇ ਆ।
ਅੱਛਾ, ਲਹਿ ਜਾਂਦਾ ਬਾਈ ਇੱਦਾਂ।
ਹਾਂ, ਇਹ ਚੀਜ਼ ਹੋ ਜਾਂਦੀ। ਵੈਸੇ ਮੈਂ ਇੱਕ ਗੱਲ ਦੇਖੀ ਆ, ਜਿਹੜੇ ਭਾਅ ਤੁਸੀਂ ਲੈ ਲਿਆ ਉਹ ਭਾਅ ਮੁੜ ਕੇ ਮਿਲਿਆ ਹੀ ਨਹੀਂ।
ਹੂੰ। ਇੱਕ ਗੱਲ ਕਹਿੰਦੇ ਹੁੰਦੇ ਸੀ, ਕਹਿੰਦੇ ਹੁੰਦੇ ਸੀ ਸੌ ਸੁਨਿਆਰ ਦੀ ਇੱਕ ਲੁਹਾਰ ਦੀ, ਪਰ ਮੈਂ ਹੁਣ ਸੋਨੇ ਦਾ ਰੇਟ ਦੇਖ ਕੇ ਸਮਝਦਾ ਵੀ ਸੁਨਿਆਰ ਦੀ ਇੱਕੋ ਹੀ ਵਾਧੂ ਆ ਗਈ ਹੈ ਨਾ। ਤੇ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ, ਮੈਂ Bittu Chak Wala. ਅਸੀਂ ਅਕਸਰ ਹੀ ਵੱਖੋ ਵੱਖਰੇ ਵਿਸ਼ਿਆਂ ਤੇ ਮੁਲਾਕਾਤਾਂ ਲੈ ਕੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੁੰਦੇ ਹਾਂ। ਅੱਜ ਦੀ ਮੁਲਾਕਾਤ ਹੋਵੇਗੀ, ਸਭ ਤੋਂ ਵੱਧ ਜਿਹੜੀ ਚੀਜ਼ ਦੀ ਚਰਚਾ ਹੈ ਉਹ ਹੈ ਸੋਨਾ। ਸੋਨਾ ਇੱਕ ਅਜਿਹੀ ਧਾਤ ਹੈ ਜਿਸ ਨੂੰ ਲੈ ਕੇ ਲੋਕਾਂ ਦੇ ਮਨਾਂ ਵਿੱਚ ਹਮੇਸ਼ਾ ਹੁੰਦਾ ਹੈ ਕਿ ਮੇਰੇ ਕੋਲੇ ਹੋਵੇ, ਵੱਧ ਤੋਂ ਵੱਧ ਹੋਵੇ। ਸੋਨੇ ਦੇ ਗਹਿਣੇ ਪਾਉਣ ਦਾ ਜਿਹੜਾ ਰੁਝਾਨ ਹੈ ਲੋਕਾਂ ਦੇ ਵਿੱਚ ਮੁੱਢ ਕਦੀਮ ਤੋਂ ਹੈ, ਸ਼ੁਰੂ ਤੋਂ ਹੈ। ਪਰ ਇਹਨਾਂ ਦਿਨਾਂ ਦੇ ਵਿੱਚ ਨਾ ਸੋਨੇ ਨੇ ਲੋਕਾਂ ਦੀਆਂ ਜਿਵੇਂ ਕਹਿੰਦੇ ਆ ਛਾਲਾਂ ਚੁਕਾਈਆਂ ਹੋਈਆਂ ਨੇ। ਕੋਈ ਕਹਿੰਦਾ ਟਰੰਪ ਦੀ ਟੈਰਿਫ ਨੀਤੀਆਂ ਕਰਕੇ ਆ, ਕੋਈ ਕਹਿੰਦਾ ਰੂਸ ਯੂਕਰੇਨ ਯੁੱਧ ਕਰਕੇ ਆ, ਕੋਈ ਹੋਰ ਵੀ ਬਹੁਤ ਸਾਰੇ ਕਾਰਨ ਲੋਕਾਂ ਵੱਲੋਂ, ਮਾਹਿਰਾਂ ਵੱਲੋਂ ਦੱਸੇ ਜਾਂਦੇ ਆ ਕਿ ਸੋਨਾ ਵੱਧ ਕਿਉਂ ਰਿਹਾ। ਕਦੇ ਸੱਠ ਹਜ਼ਾਰ ਨੂੰ ਤੋਲੇ ਤੋਂ ਲੈ ਕੇ ਅੱਸੀ ਹਜ਼ਾਰ ਪੁੱਜਿਆ, ਲੋਕਾਂ ਨੇ ਕਿਹਾ ਬੜਾ ਮਹਿੰਗਾ ਸੀ। ਫਿਰ ਲੱਖ ਰੁਪਏ ਤੇ ਆਇਆ, ਬੱਲੇ ਬੱਲੇ ਹੋ ਗਈ ਵੀ ਸੋਨਾ ਲੱਖ ਰੁਪਏ ਤੇ ਆ ਗਿਆ। ਹੁਣ ਸਵਾ ਲੱਖ ਵੀ ਟੱਪ ਰਿਹਾ। ਸੋਨੇ ਦੇ ਵਿੱਚ ਇੰਨਾ ਉਛਾਲ ਕਿਉਂ ਆਇਆ? ਕੀ ਸੋਨੇ ਦੇ ਵਿੱਚ ਪੈਸੇ ਲਾਉਣੇ ਸਹੀ ਆ? ਆਪਾਂ ਬਹੁਤ ਸਾਰੀਆਂ ਗੱਲਾਂ ਕਰਾਂਗੇ। ਅਸੀਂ ਰਾਏਕੋਟ ਸ਼ਹਿਰ ਦੇ ਵਿੱਚ ਆ। ਰਾਏਕੋਟ ਦੇ ਲక్ష్ਮੀ ਜੁਐਲਰ ਵਾਲੇ ਵੀਰ ਸਾਡੇ ਕਪਿਲ ਵਰਮਾ ਹੁਣੀ ਸਾਡੇ ਇਸ ਮੁਲਾਕਾਤ ਦੇ ਵਿੱਚ ਹਾਜ਼ਰ ਰਹਿਣਗੇ। ਆਪਾਂ ਬਾਈ ਨਾਲ ਕਰਾਂਗੇ ਢੇਰ ਸਾਰੀਆਂ ਗੱਲਾਂ ਬਾਤਾਂ। ਵੱਡੇ ਵੀਰੇ, ਸਵਾਗਤ ਹੈ ਤੁਹਾਡਾ।
ਸਾਰੇ ਦੇਖ ਦਰਸ਼ਕ ਤੇ ਮੇਰੇ ਬਿੱਟੂ ਭਾਈ ਦਾ ਬਹੁਤ ਬਹੁਤ ਧੰਨਵਾਦ ਜੋ ਇਹਨਾਂ ਨੇ ਮੈਨੂੰ ਇਸ ਯੋਗ ਸਮਝਿਆ।
ਸ਼ੁਕਰੀਆ ਬਾਈ। ਵੱਡੇ ਵੀਰ, ਬੜੇ ਚਿਰ ਦੀ ਤਮੰਨਾ ਸੀ ਕਿ ਸੋਨਾ ਇਹੋ ਜਿਹੀ ਧਾਤ ਆ ਜਿਹਦੇ ਬਾਰੇ ਲੋਕਾਂ ਦਾ ਹੁੰਦਾ ਵੀ ਮੈਂ ਜੇ ਕਿਸ ਜਿਵੇਂ ਤੁਸੀਂ ਪਾਇਆ, ਹਰ ਇੱਕ ਨੂੰ ਹੁੰਦਾ ਵੀ ਮੈਂ ਪਾਵਾਂ ਤਾਂ ਸੋਨਾ ਪਾਵਾਂ, ਹਨਾ। ਲੋਕ ਬੜੇ ਸ਼ੌਂਕ ਨਾਲ ਪਾਉਂਦੇ ਨੇ। ਪਰ ਸੋਨੇ ਬਾਰੇ ਗੱਲ ਕਰਨ ਲਈ ਸਾਨੂੰ ਸੋਨੇ ਵਰਗਾ ਬੰਦਾ ਚਾਹੀਦਾ ਸੀ, ਅਸੀਂ ਤੁਹਾਨੂੰ ਚੁਣਿਆ। ਸੋ ਮੈਂ ਚਾਹੁੰਦਾ ਵੀ ਲੋਕਾਂ ਦੇ ਬਹੁਤ ਸਾਰੇ ਸਵਾਲ ਨੇ ਬਾਈ, ਹਨਾ, ਮੇਰੇ ਵੀ ਮਨ ਦੇ ਨੇ, ਇੱਕ ਆਮ ਇਨਸਾਨ ਦੇ ਹੁੰਦੇ ਨੇ।
ਨਹੀਂ, thank you brother.
ਅੱਜ ਤੁਹਾਡੇ ਨਾਲ ਗੱਲਾਂ ਬਾਤਾਂ ਕਰਾਂਗੇ। ਵੱਡੇ ਬਾਈ, ਜਿਹੜਾ ਸੋਨਾ ਹੈ, ਪਹਿਲਾਂ ਤਾਂ ਮੈਨੂੰ ਇਹ ਦੱਸੋ ਵੀ ਕਈ ਬੰਦੇ ਕੀ ਕਰਦੇ ਹੁੰਦੇ ਆ ਵੀ ਅੱਜ ਪਲਾਟ ਹੈ ਕੋਈ ਵੇਚ ਕੇ ਸੋਨੇ ਤੇ ਲਾ ਦਿਓ, ਹੁਣ ਸੋਨਾ ਵੱਧ ਰਿਹਾ, ਇਹ ਚੱਲ ਵੀ ਰਿਹਾ, ਲੋਕ ਐਫ ਡੀਆਂ ਤੜਾ ਕੇ ਸੋਨਾ ਲਈ ਤੁਰੇ ਜਾ ਰਹੇ ਨੇ। ਕਿੰਨਾ ਕੁ ਸੇਫ ਆ ਇਹ, ਸਹੀ ਆ ਬਾਈ?
ਦੇਖੋ, ਸੋਨਾ ਬਹੁਤ ਵਧੀਆ ਚੀਜ਼ ਆ।
ਹੂੰ।
ਸੋਨਾ ਇੱਕ ਤਰ੍ਹਾਂ ਦਾ ਤੁਹਾਡੇ ਕੋਲ ਕੈਸ਼ ਹੈਂਡ ਹੀ ਆ।
ਅੱਛਾ।
ਤੁਸੀਂ ਜਦੋਂ ਮਰਜ਼ੀ ਇਹਨੂੰ ਸਵੇਰੇ, ਦੁਪਹਿਰੇ, ਰਾਤ ਨੂੰ ਜਦੋਂ ਮਰਜ਼ੀ ਕੈਸ਼ ਕਰ ਲਓ।
ਹੂੰ। ਹੂੰ।
ਜਿਹੜੀਆਂ ਪ੍ਰੋਪਰਟੀਆਂ ਉਹ ਤਾਂ ਤੁਹਾਨੂੰ ਪਤਾ ਵੀ ਇਹ ਟਾਈਮ ਭਾਲਦੀਆਂ ਜਦੋਂ ਆਪਾਂ ਵੇਚਣੀ ਆ।
ਬਿਲਕੁਲ। ਹੂੰ।
ਠੀਕ ਆ, ਜੇ ਅੱਜ ਮੈਂ ਪਲਾਟ ਵੇਚਣਾ, ਪਹਿਲਾਂ ਤਾਂ ਟਾਈਮ ਦੇਣਾ ਪਊ ਮੈਨੂੰ ਛੇ ਮਹੀਨੇ ਕਿਸੇ ਨੂੰ, ਫਿਰ ਜਾ ਕੇ ਮੈਨੂੰ ਪੇਮੈਂਟ ਆਊ।
ਹੂੰ। ਬਿਲਕੁਲ।
ਠੀਕ ਹੈ ਜੀ, ਉਹ ਵੀ ਪਤਾ ਨਹੀਂ ਵੀ ਆਊ ਜਾਂ ਨਹੀਂ ਆਊ।
ਹੂੰ। ਨਹੀਂ ਆਊਗੀ।
ਨਹੀਂ, ਹੁਣ ਜਿਹੜਾ ਸੋਨਾ ਮੈਂ ਤੁਸੀਂ ਇੱਕ ਨਹੀਂ ਦੂਜੀ ਦੁਕਾਨ ਨੇ ਖਰੀਦ ਲੈਣਾ, ਦੂਜਾ ਨਹੀਂ ਤੀਜੇ ਨੇ, ਚਾਹੇ ਤੁਸੀਂ ਰਾਤ ਨੂੰ ਬਾਰਾਂ ਵਜੇ ਵੇਚ ਲਓ, ਚਾਹੇ ਸਵੇਰੇ ਬਾਰਾਂ ਵਜੇ ਵੇਚ ਲਓ, ਇਹ ਤੁਹਾਡੇ ਕੋਲ ਸੋਨਾ ਨਹੀਂ ਵੀਰੇ, ਕੈਸ਼ ਹੈਂਡ ਹੀ ਆ।
ਜੀ। ਹੂੰ। ਅੱਛਾ, ਇਹਦਾ ਮਤਲਬ ਭਰੋਸਾ ਕੀਤਾ ਜਾ ਸਕਦਾ।
ਬਿਲਕੁਲ ਵੀਰੇ, ਇਦੋਂ ਵਧੀਆ ਕੋਈ ਸੇਫ ਹੀ ਨਹੀਂ ਚੀਜ਼।
ਹੂੰ
ਤੁਹਾਡਾ ਸਾਰਿਆਂ ਨਾਲੋਂ ਪੈਸਾ ਸੇਫ ਤੁਹਾਡੇ ਕੋਲੇ ਆ, ਨਾਲੇ ਵੱਧ ਰਿਹਾ ਦਿਨੋਂ ਦਿਨ, ਇਹ price ਮੂਵ ਹੋ ਰਹੇ ਆ।
ਹੂੰ। ਜੀ ਜੀ ਜੀ। ਬਿਲਕੁਲ।
ਦੇਖੋ, ਲੋਕ ਗੱਲਾਂ ਕਰਦੇ ਸੀ ਵੀ ਪੰਜਾਹ ਹੋ ਜੂ, ਲੋਕ ਕਹਿੰਦੇ ਸੀ ਨਹੀਂ ਪੰਜਾਹ ਵੀ ਹੋ ਗਿਆ।
ਹਾਂ ਹਾਂ, ਪੰਜਾਹ ਵੀ ਹੋ ਗਿਆ।
ਲੋਕ ਗੱਲਾਂ ਕਰਦੇ ਸੀ ਅੱਸੀ ਹੋ ਜੂ, ਕਹਿੰਦੇ ਲੋਕ ਕਹਿੰਦੇ ਸੀ ਨਹੀਂ ਹੋ ਗਿਆ।
ਹਾਂ, ਹੋ ਗਿਆ,
ਲੋਕ ਲੱਖ ਵੀ ਕਹਿੰਦੇ ਲੱਖ ਵੀ ਹੋ ਗਿਆ, ਸਵਾ ਲੱਖ ਵੀ ਹੋ ਗਿਆ, ਹਾਲਾਂਕਿ ਇੱਕ ਲੱਖ ਪੈਂਤੀ ਹਜ਼ਾਰ ਪੰਜ ਸੌ ਤੱਕ ਵਿਕ ਗਿਆ।
ਵਿਕ ਗਿਆ, ਬਿਲਕੁਲ।
ਠੀਕ ਆ, ਇਹ ਆਉਣ ਵਾਲਾ ਸਮਾਂ ਇਹੋ ਜਿਹਾ ਵੀ ਆਊਗਾ, ਇਹ ਤੁਸੀਂ ਡੇਢ ਵੀ ਦੇਖੋਗੇ, ਦੋ ਲੱਖ ਵੀ ਦੇਖੋਗੇ।
ਹੂੰ। ਇਹ ਸੱਚੀ ਹੈ ਗੱਲ ਬਈ, ਦੋ ਵਾਰੇ ਵੀ ਬਹੁਤ ਕਿਆਸ ਰਾਈਆਂ ਨੇ ਵੀ ਪੱਚੀ ਛੱਬੀ ਚ ਹੀ ਇਹਨੇ ਛੱਬੀ ਤੱਕ ਵੀ ਦੋ ਟੱਪ ਜਾਣਾ।
ਇਹ ਬਾਈ ਸੱਚੀ ਆ, ਠੀਕ ਹੈ। ਦੇਖੋ, ਸਮਾਂ ਲੱਗਦਾ ਆਉਣ ਨੂੰ, ਇਹ ਨਹੀਂ ਆਊ ਜ਼ਰੂਰ, ਦੋ ਲੱਖ ਵੀ ਆਊਗਾ, ਇਹ ਸਮਾਂ ਦੇਖਾਂਗੇ ਆਪਾਂ।
ਹੂੰ। ਅੱਛਾ।
ਦੋ ਲੱਖ ਨੂੰ ਵੀ ਆਪਾਂ ਸੋਨਾ ਬਾਏ ਕਰਾਂਗੇ। ਜੇ ਅੱਜ ਆਪਾਂ ਸਵਾ ਨੂੰ ਖਰੀਦਿਆ ਤਾਂ ਦੋ ਨੂੰ ਵੀ ਬਾਏ ਕਰਾਂਗੇ।
ਹੂੰ। ਬਈ ਇੱਕ ਗੱਲ ਦੱਸੋ, ਹੁਣ ਜਿਹੜੇ ਆਮ ਪਰਿਵਾਰ ਸੀ, ਜਿਵੇਂ ਹੁਣ ਵਿਆਹਾਂ ਦੇ ਸੀਜ਼ਨ ਆ ਗਿਆ ਹਨਾ, ਹਰ ਇੱਕ ਮਾਂ-ਬਾਪ ਦਾ ਸੁਪਨਾ ਹੁੰਦਾ ਮੈਂ ਆਪਦੇ ਧੀ ਪੁੱਤ ਨੂੰ ਥੋੜਾ ਬਹੁਤਾ ਜਿੰਨੇ ਕੁ ਜੋਗਾ ਹੁੰਦਾ ਸਰਦਾ ਪੁੱਜਦਾ ਅਗਲਾ ਸੋਨਾ ਗਹਿਣੇ ਕੁਛ ਨਾ ਕੁਛ ਪਾਉਂਦਾ। ਤੇ ਹੁਣ ਤੁਹਾਨੂੰ ਐਂ ਨਹੀਂ ਲੱਗਦਾ ਵੀ ਤੁਹਾਡੇ ਕੋਲੇ ਤਾਂ ਪਤਾ ਲੱਗਦਾ ਹੋਊ ਵੀ ਜਿਹੜਾ ਆਮ ਗਾਹਕ ਆ ਉਹਦੇ ਤੇ ਕਿੰਨਾ ਕੁ ਅਸਰ ਪਿਆ ਗਾ, ਕਿਉਂਕਿ ਮਹਿੰਗਾਈ ਦੇ ਨਾਲ ਮੇਰੇ ਖਿਆਲ 'ਚ ਬਹੁਤੇ ਪਰਿਵਾਰਾਂ ਦੇ ਸੁਪਨੇ ਵੀ ਟੁੱਟੇ ਨੇ।
ਦੇਖੋ, ਇਹ ਤਾਂ ਹੁੰਦਾ ਵੀ ਬੱਸ ਚੋਂ ਬਾਹਰ ਨਿਕਲਦਾ ਇੰਨਾ ਕੁ ਹੋ ਗਿਆ ਵੀ ਜਿਨ੍ਹਾਂ ਨੇ ਤਿੰਨ ਤੋਲੇ ਪਾਉਣੇ ਸੀ ਉਹ ਡੇਢ ਤੋਲਾ ਪਾਉਣ ਲੱਗ ਗਏ।
ਹੂੰ
ਅੱਗੇ ਸੈੱਟ ਬਣਦੇ ਸੀ ਦੋ ਤੋਲੇ ਤੋਂ ਸ਼ੁਰੂ ਹੁੰਦੇ ਸੀ, ਹੁਣ ਸੈੱਟ ਵੀ ਤੋਲੇ ਤੋਲੇ ਦੇ ਆਉਣ ਲੱਗ ਗਏ।
ਹੂੰ।
ਠੀਕ ਆ, ਬਜਟ ਘਟ ਗਿਆ, ਚੀਜ਼ ਤੁਹਾਨੂੰ ਹੁੰਦੀ ਹੈ, ਡਿਮਾਂਡ ਤੁਹਾਡੀ ਪੂਰੀ ਹੁੰਦੀ ਆ।
ਅੱਛਾ। ਹੂੰ। ਮਤਲਬ ਵੀ ਲੋਕ ਘੱਟ ਉਹਦੇ 'ਚ ਤੋਲਿਆਂ 'ਚ ਘੱਟ ਗਏ, ਰੁਝਾਨ ਨਹੀਂ ਘਟਿਆ।
ਹਾਂ, ਤੋਲਿਆਂ 'ਚ ਘਟ ਗਏ। ਹਾਂ ਹਾਂ, ਚੀਜ਼ ਬਣਦੀ ਆ। ਹੁਣ ਅੱਗੇ ਤੋਲੇ ਦੀ ਚੈਨ ਹੁੰਦੀ, ਹੁਣ ਤੋਲੇ ਦੇ ਸੈੱਟ ਵੀ ਆਉਣ ਲੱਗ ਗਏ। ਇੰਨੇ ਫਲਾਵਟ ਵਾਲੇ ਜਿਹੜੇ ਤੁਸੀਂ ਦੇਖਣ ਨੂੰ ਐਂ ਲੱਗੂ ਵੀ ਉਹ ਤਿੰਨ ਤੋਲੇ ਦਾ ਸੈੱਟ ਹੈ, ਤੁਸੀਂ ਜੱਜਮੈਂਟ ਨਹੀਂ ਕਰ ਸਕਦੇ ਉਹ ਚੀਜ਼, ਤੁਹਾਨੂੰ ਐਂ ਲੱਗੂ ਵੀ ਉਹ ਤਿੰਨ ਤੋਲੇ ਦਾ ਸੈੱਟ ਹੈ।
ਹੂੰ। ਅੱਛਾ। ਹੂੰ। ਬਿਲਕੁਲ। ਕਪਲ ਬਾਈ, ਅੱਗੇ ਪਿੰਡਾਂ ਦੇ ਵਿੱਚ ਨਾ, ਜੇ ਮੈਂ ਪਿੰਡਾਂ ਦੀ ਗੱਲ ਕਰੂੰਗਾ ਜਾਂ ਸ਼ਹਿਰਾਂ ਦੇ ਵਿੱਚ ਵੀ, ਅੱਗੇ ਪੁਰਾਣੇ ਬਜ਼ੁਰਗ ਹੁੰਦੇ ਸੀ ਜਿਨ੍ਹਾਂ ਨੂੰ ਸੋਨੇ ਦੇ ਕਈਆਂ ਨੂੰ ਮਾਹਰ ਮੰਨ ਲੈਂਦੇ ਹੁੰਦੇ ਵੀ ਯਾਰ ਇਹਨੂੰ ਸੋਨੇ ਦੀ ਬੜੀ ਪਰਖ ਆ। ਆਮ ਬੰਦੇ ਨੂੰ ਜੇ ਮੈਨੂੰ ਤੁਸੀਂ ਕਹੋ, ਮੈਨੂੰ ਕੋਈ ਖਾਸ ਪਰਖ ਨਹੀਂ ਵੀ ਸੋਨਾ ਇਹ 'ਚ ਕੀ ਮਿਲਾਵਟ ਆ ਜਾਂ ਕੀ ਸਹੀ ਗਲਤ ਆ ਇਹਦੇ 'ਚ, ਹਨਾ। ਉਹਨਾਂ ਲੋਕਾਂ ਨੂੰ ਨਾਲ ਲਿਆ ਕੇ ਲੋਕ ਆਮ ਵਿਆਹਾਂ ਦਾ ਸੋਨਾ ਲੈਂਦੇ ਹੁੰਦੇ ਸੀਗੇ। ਜਦੋਂ ਬੰਦਾ ਤੁਹਾਡੇ ਕੋਲੇ ਆ ਜਾਂਦਾ, ਮੰਨ ਲਓ ਕਪਲ ਕੋਲੇ ਮੈਂ ਆ ਗਿਆ, ਉਹਦੇ 'ਚ ਬੰਦੇ ਨੂੰ ਕੀ ਗਾਰੰਟੀ ਹੁੰਦੀ ਹੈਗੀ ਬਈ ਮੇਰਾ ਸੋਨਾ ਜਿਹੜਾ ਸੋਨਾ ਹੀ ਹੈਗਾ, ਇਹ ਇੱਕ ਨੰਬਰ ਹੈਗਾ?
ਦੇਖੋ, ਅੱਜ ਕੱਲ੍ਹ ਤਾਂ ਸਮਾਂ ਬਦਲ ਗਿਆ, ਠੀਕ ਆ।
ਹੂੰ
ਅੱਜ ਕੱਲ੍ਹ ਲੈਬ ਆ ਗਈਆਂ, ਮਸ਼ੀਨਾਂ ਆ ਗਈਆਂ, ਤੁਸੀਂ ਜਦੋਂ ਮਰਜ਼ੀ ਆਪਦਾ ਟੈਸਟ ਕਰ ਸਕਦੇ ਹੋ ਸੋਨਾ, ਠੀਕ ਆ, ਉਹਦੇ ਵਿੱਚ ਕੋਈ ਤੁਹਾਨੂੰ ਟੈਨਸ਼ਨ ਨਹੀਂ।
ਹੂੰ
ਹੋਲਮਾਰਕ ਸੋਨੇ ਚੱਲ ਪਏ, ਬਾਈ ਕੈਰਟ ਪਿਓਰਟੀ ਵਾਲੇ, ਜਿੰਨਾ ਮਰਜ਼ੀ ਤੁਸੀਂ ਸੋਨਾ ਲੈ ਲਓ ਉਨਾ ਹੀ ਤੁਹਾਡਾ ਬਦਲਿਆ ਜਾਊਗਾ, ਸੇਮ ਤੁਹਾਨੂੰ ਪੂਰਾ price ਮਿਲੂਗਾ।
ਹੂੰ ਹੂੰ। ਅੱਛਾ, ਜਿਹੜਾ ਹੁਣ ਸਟੈਂਪ ਲੱਗ ਕੇ ਆਉਣ ਲੱਗ ਗਏ।
ਹਾਂ, ਸਟੈਂਪ ਲੱਗ ਕੇ ਆਉਂਦੀ ਜਿਹੜੀ ਗੌਰਮੈਂਟ ਦੀ ਹੋਲਮਾਰਕ ਦੀ, ਤੁਹਾਨੂੰ ਲੱਗ ਕੇ ਮਿਲਣੀ ਆ, ਉਹਦੇ ਵਿੱਚ ਤੁਹਾਨੂੰ ਕੋਈ ਟੈਨਸ਼ਨ ਨਹੀਂ।
ਹੂੰ। ਹਾਂ। ਹੂੰ
ਜਿੰਨਾ ਤੁਹਾਡੇ ਕੋਲ ਦਸ ਗ੍ਰਾਮ ਹੈ ਤਾਂ ਤੁਸੀਂ ਦਸ ਗ੍ਰਾਮ ਹੀ ਦੁਬਾਰਾ ਬਾਏ ਕਰ ਸਕਦੇ ਹੋ, ਤੁਹਾਡੀ ਕੋਈ ਘਾਟ ਨਹੀਂ ਉਹ ਸੋਨੇ ਦੀ।
ਹੂੰ। ਅੱਛਾ।
ਠੀਕ ਆ, ਤੁਸੀਂ ਆਪਦੀ ਲੇਬਰ ਹੈ ਜੋ ਮਿਹਨਤ ਹੈ ਉਹ ਦੇ ਦਿਓ।
ਹੂੰ। ਇੱਕ ਗੱਲ ਕਹਿੰਦੇ ਹੁੰਦੇ ਸੀ, ਕਹਿੰਦੇ ਹੁੰਦੇ ਸੀ ਸੌ ਸੁਨਿਆਰ ਦੀ ਇੱਕ ਲੁਹਾਰ ਦੀ, ਪਰ ਮੈਂ ਹੁਣ ਸੋਨੇ ਦਾ ਰੇਟ ਦੇਖ ਕੇ ਸਮਝਦਾ ਵੀ ਸੁਨਿਆਰ ਦੀ ਇੱਕੋ ਹੀ ਵਾਧੂ ਹੈਗੀ, ਹੈ ਨਾ। ਤੇ ਕਹਾਵਤ ਮੈਨੂੰ ਉਲਟੀ ਹੁੰਦੀ ਜਾਪਦੀ ਆ। ਇਹ ਕਈ ਵਾਰੀ ਨਾ ਬੰਦੇ ਕਹਿੰਦੇ ਨੇ ਯਾਰ ਅਸੀਂ ਸੁਨਿਆਰੇ ਕੋਲੇ ਗਏ ਸੀਗੇ, ਸਾਡਾ ਸੋਨਾ ਲਾਹ ਲਿਆ, ਇਹ ਹੁੰਦਾ ਬਾਈ, ਲੈ ਜਾਂਦਾ?
ਦੇਖੋ, ਨਹੀਂ, ਇੱਦਾਂ ਨਹੀਂ ਹੁੰਦਾ। ਜਿਹੜੇ ਪਿੰਡਾਂ ਦੇ ਵਿੱਚ ਆਉਂਦੇ ਆ ਧੋਣ, ਜਿਹੜੇ ਅੱਜ ਕੱਲ੍ਹ ਅਸੀਂ ਵੀ ਸੁਣਦੇ ਆਏ ਆ ਵੀ ਪਿੰਡਾਂ 'ਚ ਆਏ ਵੀ ਅਸੀਂ ਤੁਹਾਡੇ ਗਹਿਣੇ ਧੋ ਦਿੰਦੇ ਆ, ਹਾਂ ਚਮਕਾ ਦਿੰਦੇ ਆ, ਉਹ ਲੋਕ ਉਹਨਾਂ ਦੀਆਂ ਗੱਲਾਂ 'ਚ ਆ ਜਾਂਦੇ ਆ।
ਹੂੰ ਹੂੰ ਚਮਕਾ ਦਿੰਨੇ ਆ। ਹੂੰ ਹੂੰ
ਉਹ ਉਹਨਾਂ ਕੋਲੇ ਕੁਛ ਇਹੋ ਜਿਹੇ ਕੈਮੀਕਲ ਹੁੰਦੇ ਆ ਜੋ ਸੋਨਾ ਲਾਹ ਲੈਂਦੇ ਆ।
ਅੱਛਾ, ਲੈ ਜਾਂਦਾ ਬਾਈ ਇੱਦਾਂ?
ਹਾਂ, ਇਹ ਚੀਜ਼ ਹੋ ਜਾਂਦੀ ਆ, ਪਰ ਦੁਕਾਨਦਾਰ ਕਦੀ ਵੀ ਇਹੋ ਜਿਹੀ ਗਲਤੀ ਨਹੀਂ ਕਰਦਾ, ਕਿਉਂਕਿ ਉਹਨੇ ਲੌਂਗ ਟਾਈਮ ਤੁਹਾਡੇ ਨਾਲ ਵਰਤਣਾ, ਉਹ ਤੁਹਾਡਾ ਇੱਕ ਪਰਿਵਾਰਕ ਰਿਸ਼ਤਾ ਉਹਦੇ ਨਾਲ, ਗਾਹਕ ਨਾਲ, ਦੁਕਾਨਦਾਰ ਦਾ, ਕਿਉਂਕਿ ਤੁਸੀਂ ਉਹਦੇ ਕੋਲ ਅੱਜ ਵੀ ਜਾਣਾ, ਕੱਲ੍ਹ ਵੀ ਜਾਣਾ, ਸਦਾ ਬਹਾਰ ਜਾਣਾ।
ਹੂੰ ਹੂੰ ਬਿਲਕੁਲ ਬਿਲਕੁਲ। ਹੂੰ ਹੂੰ
ਉਹ ਤੁਹਾਡਾ ਇੱਕ ਪਰਿਵਾਰਕ ਰਿਸ਼ਤਾ, ਦੁਕਾਨਦਾਰ ਕਦੀ ਵੀ ਇਹੋ ਜਿਹਾ ਨਹੀਂ ਕਰਦਾ। ਉਹ ਲੋਕ ਕਰਦੇ ਆ ਜਿਹੜੇ ਇੱਕ ਵਾਰੀ ਆਉਂਦੇ ਆ, ਦੂਜੀ ਵਾਰ ਉਹਨਾਂ ਨੇ ਤੁਹਾਨੂੰ ਨਹੀਂ ਮਿਲਣਾ।
ਹੂੰ ਬਈ ਜਿਵੇਂ ਮੰਨ ਲਓ ਜਿਨ੍ਹਾਂ ਨੇ ਉੱਨੀ ਸੌ ਅੱਸੀ ਨੱਬੇ ਵੇਲੇ ਵਿਆਹਾਂ ਵੇਲੇ ਦਾ ਸੋਨਾ ਪਾਇਆ ਹੋਇਆ, ਅੱਜ ਕੱਲ੍ਹ ਤਾਂ ਹੋਲਮਾਰਕ ਚੱਲ ਪਿਆ ਹਨਾ, ਉਹਨਾਂ 'ਚੋਂ ਕਿਸੇ ਨੇ ਲੈਣ ਦੇਣ ਕਰਨਾ ਸੋਨੇ ਦਾ, ਫਿਰ ਉਹਨਾਂ ਨਾਲ ਕਿਵੇਂ ਮੰਡੀ ਦੇ ਵਿੱਚ ਦੁਕਾਨਦਾਰੀ 'ਚ ਵਿਚਰਿਆ ਜਾਂਦਾ, ਬਾਜ਼ਾਰ 'ਚ ਉਹਨਾਂ ਦਾ ਕੀ ਮੁੱਲ ਲੱਗਦਾ?
ਦੇਖੋ, ਉਹ ਉਸ ਵੇਲੇ ਵੀ ਸੋਨੇ ਵਧੀਆ ਬਣਦੇ ਸੀ, ਇਹ ਨਹੀਂ ਸੀ ਵੀ ਨਹੀਂ ਵਧੀਆ ਬਣਦੇ ਸੀ।
ਹੂੰ
ਉਹਨਾਂ ਟਾਈਮਾਂ 'ਚ ਵੀ ਕੁਝ ਸੋਨੇ ਦੇਖਦੇ ਹਾਂ ਪੁਰਾਣੇ, ਜਿਹੜੇ ਚੌਵੀ ਚੌਵੀ ਕੈਰਟ ਦੇ ਬਣੇ ਹੋਏ ਆ, ਜਿਹੜੇ ਅੱਜ ਨਾਲੋਂ ਵੀ ਵਧੀਆ।
ਹੂੰ ਹੂੰ ਅੱਛਾ।
ਹੁਣ ਤਾਂ ਅੱਜ ਕੱਲ੍ਹ ਬਾਈ ਕੈਰਟ ਦੀ ਪਿਓਰਟੀ ਚੱਲਦੀ ਆ।
ਜੀ ਜੀ।
ਉਸ ਟਾਈਮ ਕਈ ਚੀਜ਼ਾਂ ਇਹੋ ਜਿਹੀਆਂ ਵੀ ਅਸੀਂ ਦੇਖੀਆਂ ਚੌਵੀ ਚੌਵੀ ਕੈਰਟ ਦੀਆਂ ਬਣੀਆਂ ਹੋਈਆਂ।
ਅੱਛਾ।
ਸਮਾਂ ਉਦੋਂ ਵੀ ਵਧੀਆ ਸੀਗਾ।
ਹੂੰ
ਦੇਖੋ, ਵਧੀਆ ਚੱਲਦਾ ਆਇਆ, ਕੋਈ ਇਹੋ ਜਿਹੀ ਗੱਲ ਨਹੀਂ, ਵਧੀਆ ਲੋਕ ਕੰਮ ਕਰਦੇ ਆਏ ਆ। ਜੇ
ਮਤਲਬ ਉਹਨਾਂ ਨੂੰ ਸੋਨਾ ਦੇਣ 'ਚ ਕੋਈ ਦਿੱਕਤ ਨਹੀਂ ਜੇ ਉਹ ਦੇਣਾ ਚਾਹੁੰਦੇ ਆ ਕਿਸੇ।
ਨਹੀਂ ਕੋਈ ਦਿੱਕਤ ਨਹੀਂ, ਨਹੀਂ ਕੋਈ ਦਿੱਕਤ ਨਹੀਂ ਕਿ ਜੋ ਮਰਜ਼ੀ ਬਦਲ ਲਓ ਆਪਦਾ।
ਮੇਰਾ ਕਹਿਣ ਦਾ ਭਾਵ ਇਹ ਹੈ ਵੀ ਹੋਲਮਾਰਕ ਤੋਂ ਬਿਨਾਂ ਕੋਈ ਦਿੱਕਤ ਤਾਂ ਨਹੀਂ ਆ ਰਹੀ ਲੋਕਾਂ ਨੂੰ?
ਨਹੀਂ ਨਹੀਂ ਨਹੀਂ, ਕੋਈ ਦਿੱਕਤ ਨਹੀਂ, ਵਧੀਆ ਸੋਨੇ ਆ, ਦਿਖਾਓ ਆਪਦੇ, ਟੈਸਟ ਕਰਾਓ, ਬੇਫਿਕਰ ਹੋ ਕੇ।
ਹੂੰ ਇੱਕ ਨਾ ਕਪਲ ਬਾਈ, ਲੋਕਾਂ ਦੇ ਵਿੱਚ ਇਹ ਹੁੰਦਾ ਵੀ ਗਹਿਣੇ ਆ ਜਿਹੜੇ ਉਹ ਬਾਈ ਕੈਰਟ ਦੇ ਹੀ ਬਣਦੇ ਆ ਹਨਾ, ਤੇ ਸੋਨਾ ਚੌਵੀ ਕੈਰਟ ਸ਼ੁੱਧ ਮੰਨਿਆ ਜਾਂਦਾ, ਤੇ ਜੇ ਕੋਈ ਚੌਵੀ ਕੈਰਟ ਦਾ ਬਣਾਉਣਾ ਚਾਹੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਗਹਿਣਿਆਂ ਦੇ ਵਿੱਚ ਜੇ ਜਾਣਾ ਚਾਹੁੰਦਾ ਬੰਦਾ?
ਦੇਖੋ, ਚੌਵੀ ਕੈਰਟ ਜਿਹੜਾ ਗਹਿਣਾ, ਉਹ ਚੌਵੀ ਕੈਰਟ ਦੇ ਸੋਨਾ ਹੁੰਦਾ, ਬਿਲਕੁਲ ਸੌਫਟ ਸੋਨਾ ਹੁੰਦਾ, ਬਹੁਤ ਨਰਮ ਸੋਨਾ ਹੁੰਦਾ, ਉਹਦਾ ਗਹਿਣਾ ਨਹੀਂ ਬਣਦਾ।
ਹੂੰ ਅੱਛਾ, ਜਦੋਂ ਜਦੋਂ ਜਮਾਂ ਸ਼ੁੱਧਤਾ ਚ ਆ ਉਹ।
ਹਾਂ, ਜੋ ਬਿਲਕੁਲ ਸ਼ੁੱਧਤਾ ਉਹਦਾ ਗਹਿਣਾ ਨਹੀਂ ਬਣਦਾ, ਬਹੁਤ ਨਰਮ ਸੋਨਾ ਹੁੰਦਾ।
ਅੱਛਾ
ਜਿਵੇਂ ਤੁਸੀਂ ਉਹਦੀ weight ਬਹੁਤ ਜਾਊਗਾ, ਫਿਰ ਉਹ ਵਿੰਗਾ ਵੀ ਹੋਊਗਾ, ਉਹ ਚੀਜ਼ ਨਹੀਂ ਰ ਬਾਈ ਕੈਰਟ ਦਾ ਹੀ ਗਹਿਣਾ ਸਹੀ ਆ।
ਅੱਛਾ। ਹੂੰ
ਜੇ ਤੁਸੀਂ ਪਿਓਰਟੀ ਆਪਣੇ ਘਰ ਲਈ ਗਹਿਣਾ ਲੈਣਾ, ਕੋਈ ਵੀ ਚੀਜ਼ ਲੈਣੀ, ਉਹ ਬਾਈ ਕੈਰਟ ਲਈ ਆ।
ਹੂੰ
ਜੇ ਤੁਸੀਂ ਐਜ਼ ਇਨਵੈਸਟਮੈਂਟ ਕਰਕੇ ਰੱਖਣੀ ਆ ਵੀ ਮੇਰੇ ਅੱਗੇ ਜਾ ਕੇ ਮੈਨੂੰ ਫਾਇਦਾ ਮਿਲੇ, ਵੀ ਮੈਂ ਕੁਛ ਟਾਈਮ ਲਈ ਸੋਨਾ ਵੇਚਣਾ, ਉਹ ਤੁਹਾਡੇ ਲਈ ਚੌਵੀ ਕੈਰਟ ਵਧੀਆ, ਉਹ ਐਜ਼ ਇਨਵੈਸਟਮੈਂਟ ਤੁਹਾਡੀ।
ਅੱਛਾ। ਹੂੰ ਹੂੰ ਉਹਦਾ ਫਿਰ ਕਿਹੜਾ ਰੂਪ ਹੁੰਦਾ? ਜਿਵੇਂ ਆਮ ਕਹਿੰਦੇ ਵੀ ਬਿਸਕੁਟ ਲੈ ਲਿਆ ਬੰਦੇ ਨੇ ਹਨਾ, ਦਬੇ।
ਬਿਸਕੁਟ ਲੈ ਲਓ, ਡਲੀ ਲੈ ਲਓ, ਕਿੱਲੋ ਦੀਆਂ ਪਲੇਟਾਂ ਹੁੰਦੀਆਂ, ਉਹਦੇ ਵਿੱਚ ਕੱਟਿਆ ਜਾਂਦਾ ਇਹ ਸੋਨਾ, ਕੱਟ ਕੱਟ ਕੇ ਦੇ ਦਿੰਦੇ।
ਹੂੰ ਅੱਛਾ ਅੱਛਾ।
ਜਿਹਨੇ ਪੰਜਾਹ ਗ੍ਰਾਮ ਲੈਣਾ, ਕਿਸੇ ਨੇ ਸੌ ਗ੍ਰਾਮ ਲੈਣਾ, ਕਿਸੇ ਨੇ ਦੋ ਸੌ ਗ੍ਰਾਮ ਲੈਣਾ, ਫਿਰ ਉਹ ਇੱਕ ਬਿਸਕੁਟ ਇਹ ਪਲੇਟ ਹੁੰਦੀ ਹੈ ਕਿੱਲੋ ਦੀ, ਉਹਦੇ 'ਚ ਕੱਟ ਕੇ ਦਿੱਤਾ ਜਾਂਦਾ।
ਹੂੰ ਹੂੰ ਉਹ 'ਚ ਵੀ ਸਟੈਂਪ ਹੋਲਮਾਰਕ ਲੱਗ ਕੇ ਮਿਲਦਾ।
ਹਾਂਜੀ ਹਾਂਜੀ, ਅੱਜ ਕੱਲ੍ਹ ਹਰ ਇੱਕ ਜਦੋਂ ਮਰਜ਼ੀ ਤੁਸੀਂ ਆਪਣਾ ਟੈਸਟ ਕਰਾ ਸਕਦੇ ਹੋ ਸੋਨਾ।
ਹੂੰ
ਅੱਜ ਕੱਲ੍ਹ ਲੈਬ ਲੱਗੀਆਂ ਹੋਈਆਂ ਹਰ ਚੀਜ਼ 'ਤੇ, ਜਦੋਂ ਮਰਜ਼ੀ ਤੁਸੀਂ ਆਪਣੇ ਟੈਸਟ ਕਰਾ ਲਓ, ਲੈਬ ਰਿਪੋਰਟ ਨਾਲ ਲਾ ਲਓ।
ਹੂੰ ਅੱਛਾ,
ਹੁਣ ਉਹ ਸਮਾਂ ਨਹੀਂ ਹੈਗਾ ਵੀ ਕਿ ਕਿਸੇ ਨੂੰ ਧੋਖਾ ਮਿਲ ਜੇ।
ਹੁੰਦਾ ਕਿੱਥੋਂ ਆ ਬਾਈ ਲੈਬ ਰਿਪੋਰਟ? ਮੰਨ ਲਓ ਹੁਣ ਕਿਸੇ ਨੇ ਜਾਣਾ, ਮਤਲਬ ਚੈੱਕ ਕਰਾਉਣਾ ਗਾ, ਉਹ ਕਿੱਥੇ ਜਾਵੇ, ਕਿਹਦੇ ਨਾਲ ਸੰਪਰਕ ਕਰੇ?
ਤੁਸੀਂ ਆਪਣੇ ਜੋ ਵੀ ਤੁਹਾਡੇ ਮਿੱਤਰ ਹੈਗੇ ਆ, ਸੁਨਿਆਰੇ ਜੋ ਵੀ ਤੁਹਾਡੇ ਨੇੜਲੇ, ਉਹਨਾਂ ਨੂੰ ਕਹੋ ਵੀ ਸਾਨੂੰ ਇਹ ਟੈਸਟ ਕਰਾ ਕੇ ਲੈਬ ਰਿਪੋਰਟ ਨਾਲ ਲਾ ਦਿਓ, ਸੁਨਿਆਰਾ ਹੀ ਕਰਾ ਦੂਗਾ।
ਅੱਛਾ, ਉਹ ਸੁਨਿਆਰਾ ਹੀ ਲਾ ਦਿੰਦਾ।
ਉਹ ਮੰਨੀ ਜਾਂਦੀ ਆ ਮਤਲਬ।
ਹਾਂਜੀ ਹਾਂਜੀ, ਉਹ ਲੈਬ ਰਿਪੋਰਟ ਹੁੰਦੀ ਆ।
ਬਾਈ ਜੀ, ਜਿਵੇਂ ਸੋਨਾ ਹੁਣ ਵੱਧ ਰਿਹਾ ਹੈਗਾ ਹਨਾ, ਤੇ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ, ਹਰ ਇੱਕ ਨੂੰ ਆਸ ਹੁੰਦੀ ਆ ਵੀ ਵਧੂਗਾ, ਖਾਸ ਕਰਕੇ ਜਿਹਨੇ ਲੈ ਕੇ ਰੱਖਣਾ ਗਾ ਉਹਨੂੰ ਤਾਂ ਇਹ ਆ ਵਧੇ ਜਿੰਨਾ ਵੀ ਵਧਣਾ। ਤੁਸੀਂ ਤਾਂ ਇਹ ਚੀਜ਼ ਦੇ ਵਿੱਚ ਰਹਿੰਦੇ ਹੋਗੇ, ਤੁਹਾਨੂੰ ਲੱਗਦਾ ਵੀ ਇਹ ਟੁੱਟ ਵੀ ਸਕਦਾ ਗਾ?
ਦੇਖੋ, ਜੇ ਚੀਜ਼ ਕੋਈ ਵੱਧਦੀ ਆ ਤਾਂ ਥੋੜ੍ਹੀ ਜਿਹੀ ਘਟਦੀ ਵੀ ਆ।
ਹੂੰ।
ਜੇ ਮੰਨੋ ਅੱਜ ਇੱਕ ਲੱਖ ਪੈਂਤੀ ਹਜ਼ਾਰ gold ਹੋ ਗਿਆ, ਉਹ ਦਸ ਹਜ਼ਾਰ ਘੱਟ ਗਿਆ ਇੱਕ ਪੱਚੀ, ਵੱਧ ਤੋਂ ਵੱਧ ਹੋਰ ਪੰਜ ਹਜ਼ਾਰ ਘੱਟ ਜਾਊ, ਜ਼ਿਆਦਾ ਨਹੀਂ ਘਟਦਾ।
ਜੀ। ਹੂੰ। ਹੂੰ।
ਉਹਨੇ ਫੇਰ ਇੱਕ ਲੱਖ ਪੈਂਤੀ ਜਿਹੜਾ ਹਾਈਐਸਟ ਭਾਅ ਲੱਗਿਆ ਉਹਨੂੰ ਤੋੜੂਗਾ ਹੀ ਤੋੜੂਗਾ, ਇੱਦੂ ਜ਼ਿਆਦਾ ਹੋਰ ਵਧੂਗਾ ਹੀ ਵਧੂਗਾ।
ਮਤਲਬ ਇਹ ਨਹੀਂ ਹੈਗਾ ਵੀ ਆ ਕੇ ਲੱਖ ਤੋਂ ਥੱਲੇ ਖੜ ਜਾਊਗਾ।
ਹਾਂ, ਵੀ ਐ ਨਹੀਂ ਲੱਖ 'ਤੇ ਆ ਕੇ ਸਟੇਬਲ ਹੋ ਜਾਊਗਾ ਵੀ ਉਹ ਸਾਰੀ ਉਮਰ ਤੁਹਾਨੂੰ ਲੱਖ ਨੂੰ ਹੀ ਮਿਲੂਗਾ, ਇਹ ਨਹੀਂ ਪਤਾ ਉਹ ਉਦੋਂ ਬਾਅਦ ਉਹ ਤੁਹਾਨੂੰ ਦੋ ਲੱਖ ਨੂੰ ਮਿਲੇ, ਡੇਢ ਲੱਖ ਨੂੰ ਮਿਲੇ ਸੋਨਾ, ਉਹਨੇ ਫੇਰ ਆ ਕੇ ਵਧਣਾ।
ਹਾਂ। ਹੂੰ। ਅੱਛਾ। ਹੂੰ।
ਮੈਂ ਇਸ ਲਈ ਕਦੀ ਵੀ ਤੁਹਾਨੂੰ ਹੈਰਾਨ ਨਹੀਂ, ਮਤਲਬ ਟੈਨਸ਼ਨ 'ਚ ਨਹੀਂ ਰਹਿਣਾ ਵੀ ਸੋਨਾ ਘੱਟ ਗਿਆ ਅਸੀਂ ਆਪਦਾ ਵੇਚ ਦਈਏ।
ਹੂੰ। ਹੂੰ।
ਵੱਧ ਤੋਂ ਵੱਧ ਸੇਵ ਕਰੋ ਸੋਨਾ,
ਵੀ ਜਿਹਨੇ ਲਿਆ ਉਹ ਡੋਲੇ ਨਾ।
ਡੋਲੇ ਨਾ। ਹਾਂ, ਮਨ ਨਾ ਕਦੇ ਵੀ ਡੋਲੇ ਤੁਹਾਡਾ।
ਹੂੰ।
ਜੇ ਉਹ ਘਟਿਆ ਕੁਛ ਟਾਈਮ ਲਈ ਘਟਿਆ, ਵਧਣ ਦੇ ਲਈ ਉਹਦੇ ਬਹੁਤ ਕੁਛ ਹੈ, ਉਹਦੇ ਲਈ ਵਧਣ ਨੂੰ ਬਹੁਤ ਕੁਛ ਹੈ।
ਹੂੰ। ਬਿਲਕੁਲ ਬਾਈ। ਹੂੰ।
ਐ ਨਹੀਂ ਵੀ ਹੁਣ ਘਟ ਗਿਆ ਤਾਂ ਇਹ ਇੱਥੇ ਹੀ ਰਹੂਗਾ, ਉਹ ਦੋ ਦਿਨ ਲਈ ਘਟਿਆ, ਵਧਣਾ ਇਹਨੇ ਰੋਜ਼ ਹੈ।
ਹੂੰ। ਵਧਣਾ ਰੋਜ਼ ਆ। ਉਹ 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 ਤਾਂ ਉਛਾਲ ਆ ਜਿਹੜਾ ਜਾਂ ਨਿਵਾਣ ਆ, ਉਹ ਆਉਂਦੀ ਜਾਂਦੀ ਰਹਿਣੀ ਹੈਗੀ।
ਉਹ ਤਾਂ ਦੇਖੋ ਕੋਈ ਵੀ ਚੀਜ਼ ਆ ਉੱਪਰ ਨੀਚੇ ਤਾਂ ਚੱਲਦੀ ਆ, ਲਾਈਫ ਦੇ ਵਿੱਚ ਉੱਪਰ ਨੀਚੇ ਹੋਊਗਾ ਹੀ, ਇਹ ਨਹੀਂ ਵੀ ਇੱਕ ਪਾਸੇ ਨੂੰ ਚੱਲੂਗਾ।
ਹੂੰ। ਬਿਲਕੁਲ। ਬਿਲਕੁਲ ਬਾਈ। ਕਪਿਲ ਬਾਈ, ਜਿਵੇਂ ਆਪਾਂ ਅੱਜ ਕਹਿ ਰਹੇ ਹਾਂ ਵੀ ਸੋਨਾ ਇੱਕ ਸਤਾਈ, ਅਠਾਈ, ਉਨੱਤੀ, ਤੀਹ, ਪੈਂਤੀ ਤੱਕ ਗਿਆ ਹਨਾ ਬਾਈ। ਅੱਜ ਹਰੇਕ ਨੂੰ ਲੱਗਦਾ ਵੀ ਸੋਨਾ ਬਹੁਤ ਮਹਿੰਗਾ ਲੈਣ ਲੱਗਿਆ ਨੂੰ। ਜਿੱਦੇ ਆਪਾਂ ਸੋਚਦੇ ਹਾਂ ਵੀ ਜੇ ਪਿਛਲੇ ਵੀਹ ਦਿਨ ਪਹਿਲਾਂ ਲੈ ਲੈਂਦੇ, ਮਹੀਨਾ ਪਹਿਲਾਂ ਲੈ ਲੈਂਦੇ ਤਾਂ ਲੱਖ ਦੇ ਨੇੜੇ ਤੇੜੇ ਲੈ ਲੈਂਦੇ, ਦੋ ਮਹੀਨੇ ਪਹਿਲਾਂ ਲੈ ਲੈਂਦੇ। ਤੁਹਾਨੂੰ ਲੱਗਦਾ ਵੀ ਜਿਹੜਾ ਅੱਜ ਦਾ ਰੇਟ ਆ ਉਹ ਵੀ ਕੋਈ ਮਹਿੰਗਾ ਨਹੀਂ ਹੁੰਦਾ, ਆਉਣ ਵਾਲੇ ਦਿਨਾਂ 'ਚ ਉਹਨੇ ਵੀ ਬਦਲ ਹੀ ਜਾਣਾ ਗਾ?
ਦੇਖੋ, ਜ਼ਿੰਦਗੀ ਦੇ ਵਿੱਚ ਕੋਈ ਵੀ ਚੀਜ਼ ਆਪਾਂ ਲੈਂਦੇ ਹਾਂ, ਜਿਸ ਦਿਨ ਤੁਸੀਂ ਖਰੀਦੋ ਤੁਹਾਨੂੰ ਉਦਣ ਹੀ ਮਹਿੰਗੀ ਲੱਗੂਗੀ, ਉਦੋਂ ਬਾਅਦ ਉਹ ਤੁਹਾਨੂੰ ਚੀਜ਼ ਸਸਤੀ ਲੱਗੂਗੀ।
ਹੂੰ। ਬਿਲਕੁਲ। ਹੂੰ।
ਜੇ ਅੱਜ ਤੁਸੀਂ ਚੀਜ਼ ਖਰੀਦੀ ਆ ਲੱਖ ਰੁਪਏ ਨੂੰ, ਸੋਚੋ ਵੀ ਲੱਖ ਨੂੰ ਸੋਨਾ ਲੈ ਲਿਆ, ਅੱਜ ਸੋਨੇ ਦਾ ਰੇਟ ਇੱਕ ਵੀਹ ਹੋ ਗਿਆ, ਕੱਲ੍ਹ ਤੋਂ ਵੱਧ ਕੇ ਵੀਹ ਹੋ ਗਿਆ, ਪੱਚੀ ਹੋ ਗਿਆ, ਤੁਹਾਨੂੰ ਐਂ ਲੱਗੂ ਮੈਂ ਸਸਤਾ ਲੈ ਲਿਆ।
ਹੂੰ। ਬਿਲਕੁਲ। ਹੂੰ।
ਜਦੋਂ ਵੀ ਜ਼ਿੰਦਗੀ ਦਾ ਦਸਤੂਰ ਹੈ, ਜਦੋਂ ਵੀ ਤੁਸੀਂ ਚੀਜ਼ ਖਰੀਦੋਗੇ, ਚਾਹੇ ਕੋਈ ਪ੍ਰੋਪਰਟੀ ਹੈ ਘਰ ਲਈ, ਚਾਹੇ ਦੁਕਾਨ ਹੈ, ਚਾਹੇ ਸੋਨਾ, ਉਹ ਉਸ ਦਿਨ ਹੀ ਮਹਿੰਗਾ ਲੱਗੂ।
ਹੂੰ। ਹਾਂ। ਉਦਣ ਮਹਿੰਗਾ ਜ਼ਰੂਰ ਲੱਗਦਾ। ਹਾਂ।
ਹਾਂ, ਉਦੋਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਐਂ ਲੱਗੂ ਵੀ ਮੈਂ ਬਹੁਤ ਵਧੀਆ ਰਹਿ ਗਿਆ।
ਹੂੰ। ਹੂੰ। ਵਾਕਈ ਸਹੀ ਗੱਲ ਆ। ਇਹਦਾ ਮਤਲਬ ਵੀ ਜੇ ਮਨ ਹੁੰਦਾ ਬੰਦੇ ਦਾ ਤਾਂ ਸੋਨਾ ਵੀ ਭਾਵੇਂ ਅੱਜ ਦਾ ਜੋ ਵੀ ਰੇਟ ਆ ਲੈ ਲੈਣਾ ਚਾਹੀਦਾ।
ਬਿਲਕੁਲ ਬਿਲਕੁਲ, ਤੁਸੀਂ ਮੇਰੇ ਹਿਸਾਬ ਨਾਲ ਤਾਂ ਜਿੰਨੀ ਕੁ ਹੁੰਦੀ ਹੈ ਇਨਵੈਸਟਮੈਂਟ ਆਪਦੀ ਕਰੋ ਇਸ ਚੀਜ਼ 'ਤੇ।
ਹੂੰ।
ਦੇਖੋ ਕੈਸ਼ ਹੈ, ਜਦੋਂ ਮਰਜ਼ੀ ਕੈਸ਼ ਕਰ ਲਓ, ਇਹਨੂੰ ਕੀ ਹੈ, ਆਪਾਂ ਕਿਹੜਾ ਕਿਤੇ ਜਾ ਕੇ ਤਹਿਸੀਲ 'ਚ ਜਾ ਕੇ ਰਜਿਸਟਰੀ ਕਰਾਉਣੀ ਹੈ ਵੀ ਭਾਈ ਮੈਂ ਇਹ ਸੋਨਾ ਵੇਚਣਾ ਭਾਈ, ਇਹ ਤਾਂ ਉਸੇ ਟਾਈਮ ਤੁਸੀਂ ਮੇਰੇ ਕੋਲ ਨਹੀਂ ਕਿਸੇ ਕੋਲੇ ਚਲੇ ਜਾਓ, ਆਪਦੇ ਮਿਲ ਜਿੰਨੇ ਵੀ ਤੁਹਾਡੇ ਖਾਸ ਸੁਨਿਆਰੇ ਆ, ਤੁਹਾਡੇ ਮਿੱਤਰ ਆ, ਉਹਨਾਂ ਕੋਲੇ ਜਾਓ, ਸੋਨਾ ਵੇਚੋ, ਪੈਸੇ ਲੈ ਲਓ ਉਸੇ ਟਾਈਮ।
ਹੂੰ। ਬਿਲਕੁਲ। ਬਿਲਕੁਲ। ਹੂੰ।
ਨਾਲੇ ਕੋਈ ਉਧਾਰ ਨਹੀਂ, ਕੋਈ ਟਾਈਮ ਨਹੀਂ ਵੀ ਤੁਹਾਨੂੰ ਅਸੀਂ ਕਿਹੜਾ ਵੀ ਦਸਾਂ ਦਿਨਾਂ ਨੂੰ ਪੈਸੇ ਦੇਵਾਂਗੇ।
ਬਿਲਕੁਲ। ਬਈ ਆਮ ਹੀ ਕਹਿੰਦੇ ਹੁੰਦੇ ਆ ਵੀ ਪੈਸੇ ਇਨਵੈਸਟ ਕਰਨੇ ਆ ਤਾਂ ਜਾਂ ਤਾਂ ਜ਼ਮੀਨ ਲੈ ਲਓ, ਪਲਾਟ ਲੈ ਲਓ, ਧਰਤੀ ਦਾ ਕੋਈ ਟੁਕੜਾ, ਜਾਂ ਸੋਨੇ 'ਚ ਲਾ ਲਓ, ਤੇ ਜਾਂ ਆਪਦੇ ਹੋਰ ਹੀਲੇ ਵਸੀਲਿਆਂ 'ਚ ਬੰਦਾ ਪੈਸਾ ਲਾ ਲੈਂਦਾ।
ਦੇ
ਤੁਸੀਂ ਕੀ ਬੈਸਟ ਮੰਨਦੇ ਹੋ? ਤੁਸੀਂ ਤਾਂ ਪ੍ਰਾਪਰਟੀ ਨਾਲ ਵੀ ਵਿਚਰ ਕੇ ਦੇਖਿਆ ਤੇ ਇਹ ਤਾਂ ਕੰਮ ਸੋਨੇ ਦਾ ਤਾਂ ਕਰਦੇ ਹੀ ਕਰਦੇ ਹੋ।
ਦੇਖੋ ਦੋਨੇ ਹੀ ਚੀਜ਼ਾਂ ਵਧੀਆ, ਸੋਨਾ ਆਪਣੀ ਥਾਂ 'ਤੇ, ਪ੍ਰਾਪਰਟੀ ਆਪਣੀ ਥਾਂ 'ਤੇ।
ਹੂੰ। ਹੂੰ।
ਪਰ ਮੈਂ ਸੋਚਦਾ ਵੀ ਜਿੰਨੇ ਕੁ ਤੁਹਾਡੇ ਕੋਲ ਪੈਸਾ, ਅੱਧਾ ਪ੍ਰਾਪਰਟੀ ਇਨਵੈਸਟ ਕਰੋ, ਅੱਧਾ ਸੋਨੇ 'ਤੇ। ਜਿੱਦਾਂ ਕਿ ਤੁਹਾਨੂੰ ਲੋੜ ਆ, ਜਦੋਂ ਮਰਜ਼ੀ ਤੁਸੀਂ ਕੈਸ਼ ਹੈਂਡ ਕਰ ਸਕੋ।
ਹੂੰ।
ਜੇ ਸੋਨਾ ਸਸਤਾ ਤਾਂ ਪ੍ਰਾਪਰਟੀ ਵੇਚ ਲਓ, ਪ੍ਰਾਪਰਟੀ ਸਸਤੀ ਤਾਂ ਸੋਨਾ ਵੇਚ ਲਓ।
ਹੂੰ। ਪਰ ਬਹੁਤੀ ਵਾਰ ਕਪਿਲ ਬਾਈ ਇਹ ਹੁੰਦਾ, ਬਹੁਤੇ ਲੋਕ ਆਪਦੀ ਜ਼ਮੀਨ ਜਾਂ ਪਲਾਟ ਵੇਚਣ ਤੋਂ ਜਿਹੜੇ ਵਪਾਰੀ ਨਹੀਂ ਹੈਗੇ, ਉਹ ਸ਼ਰਮ ਮੰਨਦੇ ਹੁੰਦੇ, ਯਾਰ ਲੋਕ ਕੀ ਕਹਿਣਗੇ, ਲੈ ਹੁਣ ਵੇਚਣ ਲੱਗ ਗਿਆ। ਮੇਰੇ ਖਿਆਲ 'ਚ ਉਹਦੇ ਉਹਦਾ ਉਹਦਾ ਬੈਸਟ ਆਪਸ਼ਨ ਸੋਨਾ ਹੀ ਆ, ਫਿਰ ਬੰਦਾ ਚੁੱਪ।
ਦੇਖੋ ਲੋਕ ਇਹ ਚੀਜ਼ ਦਾ ਫਾਇਦਾ ਉਠਾਉਂਦੇ ਆ, ਚਾਹੇ ਤੁਸੀਂ ਲਾ ਲਓ ਮੇਰੇ 'ਤੇ ਲਾ ਲਓ, ਮੈਂ ਅੱਜ ਪ੍ਰਾਪਰਟੀ ਵੇਚਣੀ ਆ, ਲੋਕਾਂ ਨੂੰ ਐਂ ਹੋ ਵੀ ਪਤਾ ਨਹੀਂ ਇਹਨੂੰ ਪੈਸਿਆਂ ਦੀ ਲੋੜ ਆ, ਇਹਨੂੰ ਪਤਾ ਨਹੀਂ ਕੀ ਲੋੜ ਆ, ਵੀ ਪੈਸਿਆਂ ਦੀ ਲੋੜ ਹੈ ਤੂੰ ਘੱਟ ਦੇ ਦੋ।
ਹਾਂ। ਹੂੰ। ਜੀ। ਹੂੰ। ਹੂੰ।
ਜੇ ਮੈਂ ਕਹਿਣਾ ਵੀ ਮੈਨੂੰ ਦਸ ਲੱਖ ਚਾਹੀਦਾ, ਇਹਨਾਂ ਕਹਿਣਾ ਇਹਨੂੰ ਅੱਠ ਹੀ ਮੰਨ ਜੂ।
ਬਈ ਸੈੱਟ ਲਓ। ਹੂੰ।
ਇਹ ਤਾਂ ਸੋਨੇ ਦੀ ਇਹ ਚੀਜ਼ ਨਹੀਂ, ਸੋਨਾ ਤਾਂ ਜੋ ਮਾਰਕੀਟ ਰੀਸੇਲ ਵੈਲਿਊ ਉਹਨੇ ਤੁਹਾਨੂੰ ਦੇਣਾ ਹੀ ਦੇਣਾ।
ਹੂੰ। ਸਭ ਤੋਂ ਵੱਡੀ ਗੱਲ ਤੁਹਾਡੇ ਸਾਹਮਣੇ ਗੂਗਲ ਤੇ ਪਿਆ ਹੋਣਾ।
ਹਾਂ, ਤੁਹਾਡੇ ਸਾਹਮਣੇ ਅੱਜ ਕੱਲ੍ਹ ਔਨਲਾਈਨ ਸਿਸਟਮ ਹੈ, ਇੰਟਰਨੈਟ, ਦੁਨੀਆ ਬੜੀ ਐਡਵਾਂਸ ਹੋ ਗਈ ਹੈ।
ਹੂੰ। ਬਿਲਕੁਲ। ਬਿਲਕੁਲ।
ਜਦੋਂ ਮਰਜ਼ੀ ਤੁਸੀਂ ਉਦੋਂ ਫੋਨ ਤੋਂ ਕਰਨ ਤੋਂ ਬਿਨਾਂ ਪਹਿਲਾਂ ਆਪਦਾ ਗੂਗਲ 'ਤੇ ਰੇਟ ਚੈੱਕ ਕਰੋ,
ਹੂੰ। ਸਹੀ ਗੱਲ ਹੈ ਬਾਈ।
ਜਦੋਂ ਮਰਜ਼ੀ ਜਾ ਕੇ ਕੈਸ਼ ਕਰ ਲਓ। ਇਹ ਤੁਹਾਡੇ ਕੋਲ ਸੋਨਾ ਨਹੀਂ, ਕੈਸ਼ ਹੈਂਡ ਹੀ ਹੈ ਤੁਹਾਡੇ ਘਰੇ ਪਿਆ।
ਬਿਲਕੁਲ। ਹੂੰ। ਹੂੰ। ਕਿਸੇ ਨੇ ਬਾਈ ਮੰਨ ਲਓ ਆਪਣੇ ਕਿਸੇ ਬੱਚੇ ਦੇ ਵਿਆਹ ਲਈ ਜਾਂ ਆਪਣੇ ਲਈ ਅੱਜ ਹੀ ਕੋਈ ਸੋਨਾ ਜੋੜਨਾ ਗਾ, ਤੁਹਾਡੀ ਕੀ ਸਹੀ ਰਾਏ ਆ ਵੀ ਉਹਨੂੰ ਬਿੱਲ ਤੇ ਲੈਣਾ ਚਾਹੀਦਾ, ਬਿਲਕੁਲ ਇੱਕ ਨੰਬਰ 'ਚ ਸੋਨਾ ਦਿਖਾ ਕੇ ਲੈਣਾ ਚਾਹੀਦਾ, ਜਾਂ ਕਿਹੜੀਆਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣ ਵੀ ਉਹਨਾਂ ਦੇ ਧੀ ਪੁੱਤਾਂ ਨੂੰ ਜਿਨ੍ਹਾਂ ਨੂੰ ਉਹਨਾਂ ਨੇ ਦੇਣਾ ਗਾ, ਉਹਨਾਂ ਦੇ ਵੀ ਇਨ ਫਿਊਚਰ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ?
ਦੇਖੋ ਪਹਿਲਾਂ ਤਾਂ ਆਪਾਂ ਇੱਕ ਗੱਲ ਦੇਖੋ, ਵਿਆਹ ਦੀ ਗੱਲ ਤੁਹਾਡੇ ਤੋਂ ਮੈਨੂੰ ਸੁਣ ਕੇ ਯਾਦ ਆ ਗਈ।
ਜੀ।
ਆਪਾਂ ਵਿਆਹ 'ਤੇ ਪੰਜਾਹ ਲੱਖ ਲਾ ਲਿਆ, ਸੋਨਾ ਲਿਆ ਤੁਸੀਂ ਦਸ ਲੱਖ ਦਾ, ਉਸ ਨੂੰ ਦਸ ਲੱਖ ਹੀ ਬਚਿਆ, ਬਾਕੀ ਤਾਂ ਗਿਆ, ਉਹਦੀ ਕੋਈ ਵੈਲਿਊ ਨਹੀਂ।
ਹਾਂ। ਹਾਂ। ਗਿਆ ਉਹ ਤਾਂ।
ਉਹ ਸ਼ੌਂਕ ਸੀ ਇੱਕ ਦਿਨ ਦਾ, ਉਹ ਗਿਆ।
ਹਾਂ। ਬਿਲਕੁਲ।
ਜਿਹੜਾ ਬਚਾਉਣਾ ਸਿਰਫ ਦਸ ਲੱਖ ਨਹੀਂ ਹੈ ਤੁਹਾਨੂੰ, ਜਿਹੜੇ ਤੁਸੀਂ ਦਸ ਲੱਖ ਲਾਇਆ ਉਹ ਸੋਨੇ ਨੇ ਹੀ ਤੁਹਾਨੂੰ ਬਚਾਉਣਾ।
ਹੂੰ। ਵਾਕਈ ਸਹੀ ਗੱਲ ਆ ਤੁਹਾਡੀ।
ਮੈਂ ਤਾਂ ਇਹ ਸੋਚਦਾ ਵੀ ਇਹ ਸ਼ੋਸ਼ਿਆਂ ਨਾਲੋਂ ਜ਼ਿਆਦਾ ਇਹੀ ਚੀਜ਼ਾਂ ਤੁਸੀਂ ਆਪਦੇ ਬੱਚਿਆਂ ਨੂੰ ਦਿਓ ਵੀ ਜਿੰਨੇ,
ਹੂੰ। ਬਹੁਤ ਵੱਡੀ ਗੱਲ ਆ। ਦੂਜੀਆਂ ਕਈ ਸਟੇਟਾਂ 'ਚ ਬਾਈ ਦੇਖਿਆ ਵੀ ਉਹ ਬੱਚਿਆਂ ਨੂੰ ਸੋਨਾ ਬਹੁਤ ਦਿੰਦੇ ਨੇ ਆਪਣਿਆਂ।
ਹਾਂ ਬਹੁਤ ਵੱਡੀ ਗੱਲ ਹੈ, ਉਹਨਾਂ ਦੇ ਕੰਮ ਆਉਣ ਬੱਚਿਆਂ ਦੇ, ਉਹ ਆਪਣੇ ਪੈਰਾਂ 'ਤੇ ਸਟੈਂਡ ਹੋ ਸਕਣ।
ਹੂੰ।
ਜੇ ਤੁਸੀਂ ਉਹਨਾਂ ਨੂੰ ਸੋਨਾ ਦੋਗੇ, ਇੱਕ ਤਰ੍ਹਾਂ ਦਾ ਕੋਲ ਕੈਸ਼ ਹੈਂਡ ਹੈ। ਜੋ ਤੁਸੀਂ ਦਸ ਦਾ ਦਿੱਤਾ, ਆਉਣ ਵਾਲੇ ਸਮੇਂ 'ਚ ਉਹਨਾਂ ਦਾ ਬਾਰਾਂ ਦਾ ਹੋਊ, ਪੰਦਰਾਂ ਦਾ ਹੋਊ, ਅਠਾਰਾਂ ਦਾ ਹੋਊ, ਆਪਣੇ ਪੈਰ 'ਤੇ ਖੜ੍ਹ ਸਕਣ।
ਬਿਲਕੁਲ। ਹੂੰ। ਹੂੰ।
ਉਹਨਾਂ ਨੂੰ ਹੌਸਲਾ ਬਹੁਤ ਵੱਡੀ ਚੀਜ਼ ਹੈ ਵੀ ਮੇਰੇ ਕੋਲ ਇੰਨੇ ਲੱਖ ਕੈਸ਼ ਹੈਂਡ ਪਿਆ।
ਹੈਗਾ ਗਾ।
ਜਿਹੜਾ ਉਹ ਪੰਜਾਹ ਲੱਖ ਤੁਸੀਂ ਵਿਆਹ 'ਤੇ ਲਾਇਆ, ਉਹਨਾਂ ਦੀ ਵੈਲਿਊ ਗਈ, ਉਹਨਾਂ ਨੂੰ ਹੌਸਲਾ ਕਿੰਨਾ ਹੋਊਗਾ ਵੀ ਮੇਰੇ ਕੋਲ ਤਾਂ ਦਸ ਘਰੇ ਪਿਆ, ਮੇਰੇ ਕੋਲ ਦਸ ਲੱਖ ਦਾ gold ਸੀਗਾ ਭਾਈ, ਮੇਰੇ ਕੋਲ ਕੈਸ਼ ਪਿਆ, ਮੈਂ ਜਦੋਂ ਮਰਜ਼ੀ ਕੈਸ਼ ਕਰ ਲਾਂ।
ਬਿਲਕੁਲ ਬਿਲਕੁਲ। ਹੂੰ। ਬਿਲਕੁਲ। ਹੂੰ। ਲੋੜ ਵੇਲੇ ਤੁਹਾਡਾ ਸਾਥ ਆ।
ਦੇਖੋ ਮੈਂ ਇਹੀ ਚੀਜ਼ ਹੈ ਵੀ ਜਿੰਨਾ ਕੁ ਹੋ ਸਕਦਾ ਆਪਦਾ ਵੱਧ ਤੋਂ ਵੱਧ ਇਨਵੈਸਟ ਕਰੋ gold 'ਤੇ, ਬਹੁਤ ਵਧੀਆ ਗੱਲ ਹੈ।
ਹੂੰ। ਜਿਵੇਂ ਕਹਿੰਦੇ ਹੁੰਦੇ ਹਰ ਚਮਕਦੀ ਚੀਜ਼ ਆ ਜਿਹੜੀ ਉਹ ਸੋਨਾ ਨਹੀਂ ਹੁੰਦੀ ਬਾਈ, ਹਨਾ।
ਤੇ ਜਿਵੇਂ ਮੈਂ ਤੁਹਾਨੂੰ ਪੁੱਛਿਆ ਵੀ ਕੀ ਜਿਹੜਾ ਆਮ ਬੰਦਾ ਵੀ ਸੋਨਾ ਲੈਣ ਲੱਗਿਆ, ਜਿਹਨੂੰ ਸੋਨੇ ਬਾਰੇ ਕੋਈ ਜਾਣਕਾਰੀ ਨਹੀਂ, ਮੰਨ ਲਓ ਗੂਗਲ ਤੇ ਵੀ ਨਹੀਂ ਜਾ ਸਕਦਾ ਜਾਂ ਹੋਰ ਚੀਜ਼ਾਂ ਵੀ ਨਹੀਂ ਕਰ ਸਕਦਾ, ਉਹ ਸੋਨਾ ਲੈਣ ਲੱਗਿਆ ਕਿਹੜੀ ਗੱਲ ਦਾ ਧਿਆਨ ਰੱਖੇ? ਸਿੱਧਾ ਸੌਖਾ ਤਰੀਕਾ ਜਿਹੜਾ।
ਦੇਖੋ, ਅੱਜ ਤਾਂ ਚੋ ਜਿੰਨਾ ਵੀ ਆ ਬਾਈ ਕੈਰਟ gold ਲਵੋ, ਹੋਲਮਾਰਕ gold ਲਵੋ, ਜਿਹਦੇ ਵਿੱਚ ਤੁਹਾਨੂੰ ਕੱਲ੍ਹ ਨੂੰ ਕੋਈ ਵੇਚਣ ਵੇਲੇ ਕੋਈ ਨੁਕਸਾਨ ਨਹੀਂ। ਜੋ ਰੇਟ ਪ੍ਰੈਜ਼ੈਂਟ ਚੱਲਦਾ ਤੁਹਾਨੂੰ ਉਹਦਾ ਭਾਅ ਮਿਲੂਗਾ ਹੀ ਮਿਲੂਗਾ।
ਬਾਈ ਕੈਰਟ ਲਵੋ, ਚੌਵੀ ਕਿਉਂ ਨਹੀਂ?
ਬਾਈ ਕੈਰਟ ਦਾ। ਚੌਵੀ ਵੀ ਤੁਸੀਂ ਲੈ ਸਕਦੇ ਹੋ, ਪਰ ਬਾਈ ਦਾ ਐਂ ਵੀ ਤੁਸੀਂ ਗਹਿਣਾ ਦੇ ਰੂਪ 'ਚ ਦੇਖ ਸਕਦੇ ਹੋ, ਘਰੇ ਵਰਤ ਸਕਦੇ ਹੋ, ਵਿਆਹ ਸ਼ਾਦੀ 'ਚ ਪਾ ਸਕਦੇ ਹੋ।
ਹੂੰ, ਬਿਲਕੁਲ ਬਿਲਕੁਲ।
ਚੌਵੀ ਕੈਰਟ ਦਾ ਗਹਿਣਾ ਇਹ ਫਿਰ ਇਹ ਵੀ ਬਿਸਕੁਟ ਤੁਹਾਡੇ ਘਰੇ ਪਏ ਰਹਿਣਗੇ, ਤੁਸੀਂ ਉਹਨੂੰ ਵਿਆਹਾਂ 'ਤੇ ਲਿਜਾ ਨਹੀਂ ਨਾ ਸਕਦੇ।
ਹੂੰ, ਬਿਲਕੁਲ।
ਉਹ ਤੇ ਐਜ ਇਨਵੈਸਟਮੈਂਟ ਹੋ ਗਈ ਤੁਹਾਡੀ।
ਹੂੰ
ਜੇ ਐਜ ਇਨਵੈਸਟਮੈਂਟ ਆਪਾਂ ਜੇ ਕਰਦੇ ਹਾਂ, ਉਹ ਚੌਵੀ ਕੈਰਟ ਲਈ ਠੀਕ ਆ।
ਹੂੰ
ਹੁਣ ਜਿਹਨਾਂ ਨੇ ਥੋੜ੍ਹੇ ਜਿਹੇ ਪੈਸੇ ਲਾਉਣੇ ਆ, ਉਹ ਬਾਈ ਕੈਰਟ ਠੀਕ ਆ ਉਹਨਾਂ ਲਈ ਗਹਿਣਾ, ਵੀ ਉਹ ਆਪਣਾ ਵਰਤ ਸਕਣ, ਵਿਆਹ 'ਤੇ ਜਾਂਦੇ ਆ ਜਾ ਸਕਣ, ਆਪਦਾ ਪਾ ਕੇ ਸੋਨਾ।
ਜੀ ਜੀ ਜੀ। ਹੂੰ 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 ਕਪਿਲ ਬਾਈ, ਜਿਵੇਂ ਤੁਸੀਂ ਗੱਲ ਕੀਤੀ ਵੀ ਇਹ ਦੋ ਲੱਖ ਵੀ ਜਾ ਸਕਦਾ ਹਨਾ, ਜਾਊਗਾ ਵੀ, ਕੋਈ ਵੱਡੀ ਗੱਲ ਨਹੀਂ, ਆਉਣ ਵਾਲੇ ਸਮੇਂ ਦੇ ਵਿੱਚ ਵਧਣਾ ਹੀ ਵਧਣਾ ਇਹਨੇ। ਜਿਵੇਂ ਸੋਨੇ ਦਾ ਭਾਅ ਵਧ ਰਿਹਾ ਬਾਈ, ਕੀ ਉਵੇਂ ਜਿਵੇਂ ਚੌਵੀ ਤੋਂ ਬਾਈ ਕੈਰਟ ਆ, ਫਿਰ ਅਠਾਰਾਂ ਕੈਰਟ ਆ, ਫਿਰ ਕੋਈ ਹੋਰ ਉਦੋਂ ਘੱਟ ਕੈਰਟ ਆ, ਇੱਦਾਂ ਆਉਣ ਦੀ ਸੰਭਾਵਨਾ ਬਣੀ ਰਹੂਗੀ?
ਬਿਲਕੁਲ ਜੀ, ਜੋ ਜੋ ਸੋਨੇ ਦਾ ਰੇਟ ਵੱਧ ਰਿਹਾ, ਇਸ ਨਾਲ ਕੈਰਟ ਵੀ ਘਟਦੇ ਜਾਣਗੇ।
ਹੂੰ
ਹੁਣ ਜਿਵੇਂ ਬਾਈ ਕੈਰਟ ਦੀ ਜੁਐਲਰੀ ਹੁੰਦੀ ਆ, ਅਠਾਰਾਂ ਕੈਰਟ ਦੀ ਹੁੰਦੀ ਆ, ਫਿਰ ਇਹ ਚੌਦਾਂ ਵੀ ਆਊਗੀ, ਨੌ ਕੈਰਟ ਵੀ ਆਊਗੀ।
ਅੱਛਾ। ਹੂੰ ਹੂੰ ਅੱਛਾ।
ਇਸ ਕੈਰਟ ਘਟਣ ਨਾਲ ਲੋਕਾਂ ਨੂੰ ਥੋੜ੍ਹੀ ਜਿਹੀ ਰਾਹਤ ਮਿਲੂਗੀ ਸੋਨਾ ਖਰੀਦਣ ਲਈ, ਕਿਉਂਕਿ ਉਹਨਾਂ ਦੇ ਰੇਟ ਬਹੁਤ ਘੱਟ ਹੁੰਦੇ ਆ।
ਹੂੰ ਹੂੰ ਫਿਰ
ਕੈਰਟ ਜੋ ਜੋ ਕੈਰਟ ਘਟੀ ਜਾਊਗਾ, ਰੇਟ ਵੀ ਘਟੀ ਜਾਣਗੇ, ਵੀ ਲੋਕਾਂ ਨੂੰ ਸ਼ੌਂਕ ਭਰਿਆ ਰਹੂਗਾ ਜੁਐਲਰੀ ਲੈਣ ਦਾ, gold ਦਾ।
ਅੱਛਾ, ਮਤਲਬ ਇਹ ਨਹੀਂ ਹੋਊਗਾ ਬੰਦੇ ਨੂੰ ਵੀ ਯਾਰ ਸੋਨਾ ਨਹੀਂ ਲੈ ਸਕਿਆ ਹਨਾ, ਉਹ ਘੱਟ।
ਨਹੀਂ ਨਹੀਂ ਨਹੀਂ, ਇਹ ਦੇਖੋ ਸਭ ਨੂੰ ਮਿਲੂਗਾ ਹੀ ਮਿਲੂਗਾ ਸੋਨਾ, ਸਭ ਲੈਣਗੇ।
ਹਾਂ। ਹੂੰ ਹੂੰ
ਕੋਈ ਨੌ ਕੈਰਟ 'ਚ ਲਵੇ, ਕੋਈ ਚੌਦਾਂ 'ਚ ਲਵੇ, ਕੋਈ ਅਠਾਰਾਂ 'ਚ ਲਵੇ, ਕੋਈ ਬਾਈ 'ਚ ਲਵੇ, ਕੋਈ ਚੌਵੀ 'ਚ ਲਵੇ, ਹਰ ਇੱਕ ਬੰਦਾ ਸੋਨਾ ਲਊਗਾ ਹੀ ਲਊਗਾ।
ਹੂੰ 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 ਮਤਲਬ ਜਿਹੜਾ ਸਭ ਤੋਂ, ਤੁਸੀਂ ਕੀ ਮੰਨਦੇ ਹੋ ਵੀ ਜੇ ਤੁਸੀਂ ਫਿਰ ਆਪਾਂ ਇੱਕ ਤਾਂ ਟੌਪ ਹੀ ਮੰਨ ਲਈਏ ਵੀ ਚੌਵੀ ਕੈਰਟ ਆ ਜਿਹੜਾ, ਉਹ ਤਾਂ ਖਰਾ ਹੀ ਖਰਾ ਗਾ, ਵੀ ਜੇ ਬੰਦੇ ਨੇ ਹੋਰ ਥੋੜ੍ਹਾ ਜਿਹਾ ਵਧੀਆ ਤਰੀਕੇ ਨਾਲ ਰੱਖਣਾ ਫਿਰ ਬਾਈ 'ਚ ਹੀ ਜਾਵੇ।
ਬਿਲਕੁਲ ਬਿਲਕੁਲ। ਬਾਈ 'ਚ ਵੀ ਠੀਕ ਹੈ। ਦੇਖੋ, ਜਿਵੇਂ ਡਾਇਮੰਡ ਦੀ ਹੁੰਦੀ ਹੈ ਜੁਐਲਰੀ, ਹੁਣ ਉਹ ਬਣਦੀ ਅਠਾਰਾਂ ਤੇ ਚੌਦਾਂ 'ਚ, ਉਹ ਬਾਈ 'ਚ ਬਣਦੀ ਨਹੀਂ ਗੀ।
ਹੂੰ ਅੱਛਾ, ਡਾਇਮੰਡ ਦੀ ਜੁਐਲਰੀ ਹੈ।
ਡਾਇਮੰਡ ਦੀ ਜੁਐਲਰੀ ਹੁਣ ਉਹ ਬਣਦੀ ਅਠਾਰਾਂ ਕੈਰਟ 'ਚ ਹੀ ਆ ਜਾਂ ਚੌਦਾਂ ਕੈਰਟ 'ਚ ਆ, ਕਿਉਂਕਿ ਉਹਨੂੰ ਹਾਰਡਨੈਸ ਚਾਹੀਦੀ ਆ, ਕਿਉਂਕਿ ਡਾਇਮੰਡ ਵੀ ਕੋਸਟਲੀ ਚੀਜ਼ ਹੈ।
ਹਾਂ। ਹੂੰ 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 ਜੀ ਜੀ ਜੀ।
ਜੇ ਸੋਨਾ ਬਾਈ ਕੈਰਟ 'ਚ ਨਰਮ ਹੋ ਗਿਆ, ਉਹਨੂੰ ਹਾਰਡਨੈਸ ਰੱਖਣ ਦੀ ਖਾਤਰ, ਡਾਇਮੰਡ ਨੂੰ ਰੱਖਣ ਦੀ ਖਾਤਰ ਕੈਰਟ ਘਟਾਏ ਜਾਂਦੇ ਆ।
ਹੂੰ ਫਿਰ ਅਠਾਰਾਂ 'ਚ ਹੋਣਾ ਪੈਣਾ।
ਜਿਵੇਂ 'ਚ ਅਠਾਰਾਂ ਕੈਰਟ ਹੋ ਗਿਆ, ਚੌਦਾਂ ਕੈਰਟ ਹੋ ਗਿਆ।
ਹੂੰ ਹੂੰ
ਹੁਣ ਅੱਜ ਕੱਲ੍ਹ ਬਹੁਤ ਜੁਐਲਰੀ ਵਿਕਦੀ ਆ ਚੌਦਾਂ ਕੈਰਟ, ਅਠਾਰਾਂ ਕੈਰਟ।
ਹੂੰ
ਹੁਣ ਉਹਨਾਂ ਨੂੰ ਆਉਣ ਵਾਲਾ ਸਮਾਂ ਨੌ ਕੈਰਟ ਵੀ ਚੱਲ ਪਊ।
ਹੂੰ ਇਹਦਾ ਮਤਲਬ ਇਹ ਬਦਲਦੇ ਸਾਰ ਬਣਦੇ ਹੀ ਜਾਣੇ ਆ ਜਿਉਂ-ਜਿਉਂ ਸੋ।
ਬਿਲਕੁਲ ਬਿਲਕੁਲ ਬਿਲਕੁਲ। ਦੇਖੋ, ਸੋਨੇ ਨੇ ਆਪਣਾ ਵਧੀਆ ਪੈੜ ਬਣਾਈ ਹੈ, ਬਣੀ ਹੀ ਰਹਿਣੀ ਹੈ।
ਜੀ ਬਾਈ।
ਆਉਣ ਵਾਲੇ ਸਮੇਂ 'ਚ ਜਿੰਨਾ ਵੀ ਹੈ ਲੋਕ ਵੱਧ ਤੋਂ ਵੱਧ ਸੋਨੇ 'ਤੇ ਇਨਵੈਸਟ ਕਰਨ, ਚਾਹੇ ਦਸ ਹਜ਼ਾਰ ਰੁਪਈਆ ਕਰੋ, ਚਾਹੇ ਦਸ ਲੱਖ ਕਰੋ।
ਜੀ। ਹੂੰ ਬਾਈ ਜੀ, ਜਿਵੇਂ ਸੋਨਾ ਤਾਂ ਚਲੋ ਸੋਨਾ ਹੀ ਆ, ਸੋਨੇ ਦੇ ਨਾਲ ਇੱਕ ਹੋਰ ਧਾਤ ਜਿਹੜੀ ਬਹੁਮੁੱਲੀ ਗਿਣੀ ਜਾਂਦੀ ਹੈ ਚਾਂਦੀ। ਸੋਨੇ ਦੇ ਨਾਲ ਚਾਂਦੀ ਦੀ ਗੱਲ ਵੀ ਹੋਣੀ ਬਹੁਤ ਜ਼ਰੂਰੀ ਹੈ। ਚਾਂਦੀ ਦੇ ਗਹਿਣੇ ਵੀ ਬੜੇ ਪਸੰਦ ਕੀਤੇ ਜਾਂਦੇ ਨੇ, ਚਾਂਦੀ ਨੂੰ ਵੀ ਲੋਕ ਉਹਦੇ 'ਚ ਵੀ ਇਨਵੈਸਟ ਕਰਦੇ ਆ।
ਬਿਲਕੁਲ।
ਚਾਂਦੀ ਦੀ ਇਨਵੈਸਟਮੈਂਟ ਕਿਵੇਂ ਦੇਖਦੇ ਹੋ?
ਦੇਖੋ, ਬਹੁਤ ਵਧੀਆ। ਹੁਣ ਚਾਂਦੀ ਜਿਵੇਂ ਮੇਰੇ ਹਿਸਾਬ ਨਾਲ ਇੱਕ ਸਾਲ ਦੇ ਵਿੱਚ ਦੁੱਗਣੀ ਹੋ ਚੁੱਕੀ। ਆਉਣ ਵਾਲਾ ਸਮਾਂ ਚਾਂਦੀ ਦਾ ਵੀ ਆ।
ਅੱਛਾ।
ਚਾਂਦੀ 'ਚ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ ਗਏ ਆ ਅੱਜ ਕੱਲ੍ਹ।
ਹੂੰ
ਡਿਜ਼ਾਈਨ ਸੋਨੇ ਦੇ ਬਣ ਜਿਵੇਂ ਆ, ਉਵੇਂ ਹੀ ਚਾਂਦੀ 'ਚ ਬਣਦੇ ਆ।
ਹੂੰ ਹੂੰ
ਉਹਨੂੰ ਪੋਲਿਸ਼ ਕੀਤਾ ਜਾਂਦਾ, ਉਹ ਤੁਹਾਨੂੰ ਐਂ ਲੱਗਣਗੇ ਵੀ ਦੇਖਣ ਨੂੰ ਦੋ ਘੜੀ ਸੋਨੇ ਦੇ ਆ।
ਅੱਛਾ।
ਬਹੁਤ ਸੋਹਣੀ ਜੁਐਲਰੀ ਆਉਂਦੀ ਆ ਚਾਂਦੀ 'ਚ।
ਹੂੰ।
ਆਉਣ ਵਾਲਾ ਸਮਾਂ ਚਾਂਦੀ ਦਾ ਹੀ ਆ।
ਚਾਂਦੀ ਬਾਰੇ ਜੇ ਕੋਈ ਰੱਖਣਾ ਚਾਹੁੰਦਾ ਬਾਈ, ਜਿਵੇਂ ਸੋਨੇ ਨੂੰ ਤੁਸੀਂ ਕਿਹਾ ਵੀ ਸੋਨੇ ਦਾ ਜੇ ਰੱਖਣਾ ਤੁਸੀਂ ਚੌਵੀ ਕੈਰਟ 'ਚ ਜਾਓ, ਬਿਸਕੁਟ ਰੱਖ ਲਓ ਬਈ, ਜੇ ਇਨਵੈਸਟਮੈਂਟ ਕਰਨੀ ਹੈ, ਗਹਿਣੇ ਲੈਣੇ ਆ ਗੱਲ ਵੱਖਰੀ ਹੈ। ਜੇ ਚਾਂਦੀ ਨੂੰ ਅਗਲਾ ਐਜ ਇਨਵੈਸਟਮੈਂਟ ਦੇ ਤੌਰ ਤੇ ਰੱਖਣਾ ਚਾਹੁੰਦਾ, ਫਿਰ ਉਹਦਾ ਕਿਹੜਾ ਰੂਪ ਆ?
ਦੇਖੋ, ਇਹਨਾਂ ਦੀਆਂ ਬ੍ਰਿਕਾਂ ਹੁੰਦੀਆਂ, ਕਿੱਲੋ ਦੀਆਂ ਬ੍ਰਿਕਾਂ ਹੁੰਦੀਆਂ, ਅੱਧਾ ਕਿੱਲੋ ਦੀ ਬ੍ਰਿਕ ਹੁੰਦੀ ਆ, ਪੰਜ ਸੌ ਗ੍ਰਾਮ ਹੋ ਗਿਆ, ਢਾਈ ਸੌ ਗ੍ਰਾਮ ਹੋ ਗਿਆ, ਸੌ ਗ੍ਰਾਮ ਹੋ ਗਿਆ, ਇਹ ਸਾਰੀਆਂ ਹੁੰਦੀਆਂ।
ਅੱਛਾ। ਹੂੰ ਹੂੰ ਹੂੰ
ਤੁਸੀਂ ਆਪਦੀ ਜਿਹੋ ਜਿਹੀ ਮਰਜ਼ੀ, ਜਿੰਨੀ ਕੁ ਤੁਸੀਂ ਆਪਦੀ ਪਹੁੰਚ ਦੇ ਅਨੁਸਾਰ ਤੁਸੀਂ ਆਪਣੀ ਬਾਈ ਕਰ ਸਕਦੇ ਹੋ।
ਅੱਛਾ।
ਜਿੰਨੀ ਕੁ ਜਿਵੇਂ ਸੋਨਾ ਵੱਧ ਰਿਹਾ, ਆਉਣ ਵਾਲੇ ਸਮੇਂ ਚਾਂਦੀ ਵੀ ਵਧੂਗੀ। ਚਾਂਦੀ ਦੀ ਡਿਮਾਂਡ ਜ਼ਿਆਦਾ ਹੋ ਰਹੀ ਹੈ।
ਅੱਛਾ।
ਜਿਵੇਂ ਸੋਨਾ ਵੱਧ ਰਿਹਾ, ਚਾਂਦੀ ਵੀ ਵਧੂਗੀ। ਹੁਣ ਜਿਵੇਂ ਸੁਣਦੇ ਆਏ ਆ ਵੀ ਸੱਤ ਕੁ ਲੱਖ ਰੁਪਏ ਨੂੰ ਕਿੱਲੋ ਹੋ ਜੂ, ਠੀਕ ਆ, ਹੋਊਗੀ ਇਹ। ਇਹ ਨਹੀਂ ਕਹਿੰਦੇ ਵੀ ਸਾਲ ਨੂੰ ਹੋ ਜੇ, ਇਹੋ ਜਿਹਾ ਦਿਨ ਵੀ ਆਊਗਾ ਕਦੇ ਆਪਾਂ ਸੱਤ ਲੱਖ ਰੁਪਏ ਚਾਂਦੀ ਵੀ ਦੇਖਾਂਗੇ।
ਜੀ। ਹੂੰ
ਹੋ ਸਕਦਾ ਇਹਨੂੰ ਦੋ ਸਾਲ ਲੱਗ ਜਾਣ, ਹੋ ਸਕਦਾ ਇਹਨੂੰ ਪੰਜ ਸਾਲ ਲੱਗ ਜਾਣ।
ਹੂੰ ਹੂੰ ਜੀ ਜੀ ਜੀ।
ਆਊ ਰੇਟ ਇਹ ਵੀ ਜ਼ਰੂਰ ਜਾਊਗਾ।
ਜਾਣਾ ਇਹਨੇ ਵੀ ਅੱਗੇ ਨੂੰ ਹੀ ਆ ਸੋਨੇ ਦੇ।
ਲੋਕ ਕਹਿੰਦੇ ਸੀ ਡੇਢ ਲੱਖ ਰੁਪਏ ਚਾਂਦੀ, ਡੇਢ ਲੱਖ ਰੁਪਏ ਚਾਂਦੀ ਹੋਊਗੀ।
ਹੂੰ ਹੋ ਗਈ, ਹਾਂ।
ਆਪਾਂ ਦੇਖੀ ਵੀ ਹੈ, ਲੋਕਾਂ ਨੇ ਖਰੀਦੀ ਵੀ ਹੈ।
ਬਿਲਕੁਲ।
ਆਊਗਾ ਇਹ ਸਮਾਂ।
ਚਾਂਦੀ ਬਾਰੇ ਕਪਿਲ ਬਾਈ ਇੱਕ ਆਮ ਹੀ ਕਹਿੰਦੇ ਵੀ ਇਹ ਕਾਲੀ ਹੋ ਜਾਂਦੀ ਆ, ਉਹ ਕਿਉਂ ਹੋ ਜਾਂਦੀ ਹੈ? ਹੁੰਦੀ ਹੁੰਦੀ ਆ ਇਹ?
ਦੇਖੋ, ਚਾਂਦੀ ਇੱਕ ਇਹੋ ਜਿਹੀ ਧਾਤ ਹੈ ਜੋ ਹਵਾ ਨਾਲ ਰੰਗ ਬਦਲਦੀ ਹੈ।
ਹੂੰ ਅੱਛਾ।
ਹਵਾ ਪਾਣੀ ਨਾਲ ਤਾਂ ਰੰਗ ਬਦਲਦਾ। ਤੁਸੀਂ ਪਾਈ ਰੱਖੋਗੇ, ਇਹਨੂੰ ਕੁਛ ਨਹੀਂ ਹੁੰਦਾ, ਕਿਉਂਕਿ ਆਪਾਂ ਸਫਾਈ ਭਾਲਦੇ ਹਾਂ, ਆਪਾਂ ਸਫਾਈ ਕਰ ਦਿੰਦੇ ਹਾਂ ਇਹਦੀ।
ਹੂੰ ਹੂੰ ਜੀ। ਹੂੰ
ਜਦੋਂ ਤੁਸੀਂ ਇਹਨੂੰ ਘਰੇ ਰੱਖਣੀ ਹੋ, ਪੈਕਿੰਗ 'ਚ ਰੱਖੋ ਵੀ ਇਹਨੂੰ ਹਵਾ ਨਾ ਲੱਗੇ, ਪਰਫਿਊਮ ਨਾ ਲੱਗੇ, ਕਿਉਂਕਿ ਅੱਜ ਕੱਲ੍ਹ ਕੈਮੀਕਲ ਬਹੁਤ ਤੇਜ਼ ਆ।
ਅੱਛਾ। ਹੂੰ ਹੂੰ
ਪਰਫਿਊਮਾਂ ਦੇ ਵਿੱਚ ਲਾ ਲਓ, ਕਿਤੇ ਵੀ ਲਾ ਲਓ, ਕੈਮੀਕਲ ਬਹੁਤ ਆ।
ਹੂੰ
ਉਹ ਕੈਮੀਕਲ ਇਹਨਾਂ ਨੂੰ ਸਾਈਡ ਇਫੈਕਟ ਕਰਦੇ ਆ,
ਫਿਰ ਇਹਦਾ ਰੰਗ ਬਦਲਦਾ,
ਫਿਰ ਰੰਗ ਬਦਲਦਾ ਇਹ ਚੀਜ਼ ਨਾਲ।
ਉਹਦੇ ਨਾਲ ਇਹਦੀ ਗੁਣਵੱਤਾ ਤੇ ਜਾਂ ਇਹਦੀ ਲਾਈਫ ਤੇ ਕੋਈ ਅਸਰ ਹੁੰਦਾ ਹੈਗਾ?
ਨਹੀਂ, ਕੁਛ ਨਹੀਂ ਹੁੰਦਾ, ਫਿਰ ਧੋ ਲਓ, ਬਿਲਕੁਲ ਸਾਫ਼ ਹੋ ਜਾਂਦੇ ਆ।
ਅੱਛਾ।
ਕੋਈ ਇਹੋ ਜਿਹੀ ਗੱਲ ਨਹੀਂ, ਕੋਈ ਘਬਰਾਉਣ ਵਾਲੀ ਗੱਲ ਨਹੀਂ, ਫਿਰ ਇਹ ਸਾਫ਼ ਹੋ ਜਾਂਦੇ ਆ।
ਆਓ ਆਮ ਕਹਿੰਦੇ ਅਸੀਂ ਚਾਂਦੀ ਧਵਾ ਕੇ ਲਿਆਉਣੀ ਆ, ਧੋਣਾ ਵੀ ਇਹਦਾ ਇੱਕ ਪ੍ਰੋਸੈਸ ਹੀ ਆ।
ਹਾਂ ਬਿਲਕੁਲ, ਹਾਂਜੀ, ਧੋ ਕੇ ਬਿਲਕੁਲ ਫਿਰ ਉਹਨੇ ਆਪਣੇ ਸਹੀ ਰੂਪ 'ਚ ਫਿਰ ਆ ਜਾਣਾ, ਜੋ ਇਹਦਾ ਅਸਲੀ ਰੂਪ ਉਹਨੇ ਆ ਜਾਣਾ ਉੱਤੇ।
ਹੂੰ ਅੱਛਾ ਬਾਈ, ਅੱਗੇ ਨਾ ਬਾਈ ਜਦੋਂ ਕਿਸੇ ਦੇ ਕੋਈ ਪ੍ਰੋਗਰਾਮ ਹੁੰਦਾ ਸੀ ਤਾਂ ਅਗਲਾ ਸੁਨਿਆਰੇ ਕੋਲੇ ਜਾਂਦਾ ਸੀ, ਸੋਨਾ ਬੁੱਕ ਕਰਾ ਦਿੰਦੇ ਥੋੜ੍ਹੇ ਜਿਹੇ ਪੈਸੇ ਦੇ ਕੇ। ਅਗਲਾ ਕਹਿੰਦਾ ਸੀ ਬਈ ਮੇਰਾ ਫਲਾਨੇ ਦਿਨਾਂ 'ਚ ਜਾਂ ਫਲਾਨੇ ਟਾਈਮ ਨੂੰ ਮੇਰਾ ਪ੍ਰੋਗਰਾਮ ਆ ਜਾਂ ਵਿਆਹ ਗਾ, ਮੇਰਾ ਸੋਨਾ ਬੁੱਕ ਕਰ ਲਾ। ਅੱਜ ਕੱਲ੍ਹ ਵੀ ਉਹ ਰੀਤ ਚੱਲਦੀ ਆ?
ਨਹੀਂ, ਦੇਖੋ ਬਿੱਟੂ ਬਾਈ, ਬਹੁਤ ਵਧੀਆ ਗੱਲ ਆ ਤੁਹਾਡੀ ਇਹ।
ਹੂੰ
ਅੱਗੇ ਚੱਲਦਾ ਸੀ, ਅਸੀਂ ਵੀ ਕਰਦੇ ਸੀ, ਸਾਨੂੰ ਲੋਕ ਪੰਜਾਹ ਹਜ਼ਾਰ ਦੇ ਜਾਂਦੇ ਸੀ, ਅਸੀਂ ਪੰਜ ਤੋਲੇ ਦਸ ਤੋਲੇ ਲਿਖ ਲੈਂਦੇ ਸੀ, ਇੰਨਾ ਸੋਨਾ ਵੱਧਦਾ ਨਹੀਂ ਹੁੰਦਾ ਸੀ, ਖੜਾ ਰਹਿੰਦਾ ਸੀ, ਵੱਧ ਤੋਂ ਵੱਧ ਹਜ਼ਾਰ ਪੰਜ ਸੌ ਦਾ ਫਰਕ ਪੈਂਦਾ ਸੀ।
ਹੂੰ। ਅੱਛਾ। ਹਾਂ। ਹੂੰ।
ਹੁਣ ਸੋਨੇ ਦੀ ਰਫਤਾਰ ਇੰਨੀ ਤੇਜ਼ ਆ, ਲੋਕਾਂ 'ਚ ਵਿਸ਼ਵਾਸ ਖਤਮ ਹੋ ਗਿਆ ਸੋਨੇ ਦਾ, ਰੇਟਾਂ ਦਾ।
ਮਤਲਬ ਸੋਨੇ ਨੇ ਸੁਨਿਆਰੇ ਵੀ ਡਰਾ ਦੇ।
ਹਾਂ, ਵਿਸ਼ਵਾਸ ਇੰਨਾ ਖਤਮ ਕਰਤਾ ਵੀ ਯਕੀਨ ਮੰਨੋ, ਜੇ ਤੁਸੀਂ ਅੱਜ ਰੇਟ ਆ, ਕੱਲ੍ਹ ਨੂੰ ਨਵਾਂ ਰੇਟ ਆ, ਇਹ ਨਹੀਂ ਪਤਾ ਉਹ ਸਵੇਰੇ ਦੋ ਹਜ਼ਾਰ ਰੁਪਏ ਵੱਧ ਕੇ ਖੁੱਲ੍ਹੇ, ਇਹ ਨਹੀਂ ਪਤਾ ਤਿੰਨ ਹਜ਼ਾਰ ਵੱਧ ਕੇ ਖੁੱਲ੍ਹੇ।
ਹੂੰ। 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 ਅੱਛਾ।
ਗਾਹਕ ਤੇ ਦੁਕਾਨਦਾਰ 'ਚ ਵਿਸ਼ਵਾਸ ਖਤਮ ਹੋ ਗਿਆ ਇਸ ਚੀਜ਼ ਦਾ।
ਹੂੰ। ਹੂੰ।
ਲੋਕ ਕਹਿੰਦੇ ਆ ਵੀ ਮੇਰੇ 'ਤੇ ਵਿਸ਼ਵਾਸ ਨਹੀਂ ਕਰਦਾ, ਦੁਕਾਨਦਾਰ ਕਹਿੰਦੇ ਮੇਰੇ 'ਤੇ ਵਿਸ਼ਵਾਸ ਨਹੀਂ ਕਰ ਰਿਹਾ।
ਹੂੰ।
ਜੇ ਲੋਕ ਲਿਖਦੇ ਆ, ਉਹ 'ਚ ਨੁਕਸਾਨ ਦੁਕਾਨਦਾਰ ਦਾ ਨੁਕਸਾਨ ਹੁੰਦਾ।
ਬਿਲਕੁਲ।
ਜੇ ਅੱਜ ਉਹ ਲਿਖਦੇ ਆ ਪੰਜਾਹ ਹਜ਼ਾਰ ਦੇ ਕੇ ਦਸ, ਅੱਗੇ ਲਿਖ ਲੈਂਦੇ ਸੀ, ਰੇਟ ਸਟੇਬਲ ਸੀਗੇ।
ਅੱਗੇ ਆਮ ਲਿਖ ਲੈਂਦੇ ਸੀ ਬਾਈ। ਅੱਛਾ।
ਹੁਣ ਰੇਟ ਦੀ ਰਫਤਾਰ ਬਹੁਤ ਹੈ ਨਾ ਇਸ ਟਾਈਮ, ਇਹ ਨਹੀਂ ਪਤਾ ਤੁਸੀਂ ਅੱਜ ਬੁੱਕ ਕਰਾਇਆ, ਕੱਲ੍ਹ ਨੂੰ ਪੰਜ ਹਜ਼ਾਰ ਵੱਧ ਕੇ ਖੁੱਲ੍ਹੇ ਰੇਟ ਸਵੇਰੇ, ਫਿਰ ਉਹ ਨੁਕਸਾਨ ਹੋ ਜਾਂਦਾ ਦੁਕਾਨਦਾਰ ਨੂੰ।
ਹੂੰ। ਹੂੰ। ਦੁਕਾਨ ਦੁਕਾਨਦਾਰ ਕਿੱਥੋਂ ਪੂਰਾ ਕਰੂ?
ਹੁਣ ਚੀਜ਼ ਉਹ ਹੋ ਗਈ ਵੀ ਜਿੰਨੇ ਤੁਸੀਂ ਸੋਨਾ ਬੁੱਕ ਕਰਾਉਣਾ, ਜੇ ਤੁਸੀਂ ਦਸ ਤੋਲੇ ਬੁੱਕ ਕਰਾਉਣਾ, ਤੁਹਾਨੂੰ ਦਸ ਤੋਲੇ ਦੀ ਪੇਮੈਂਟ ਦੇਣੀ ਪਊਗੀ, ਤਾਂ ਜਾ ਕੇ ਬੁੱਕ ਕਰਾਉਣਾ ਪਊਗਾ।
ਹੂੰ। ਅੱਛਾ। ਹੂੰ।
ਜੇ ਨਹੀਂ ਕੋਈ ਦੁਕਾਨਦਾਰ ਕਰਾਉਂਦਾ ਤਾਂ ਉਹ ਦੁਕਾਨਦਾਰ ਦਾ ਨੁਕਸਾਨ ਹੈ।
ਹੂੰ।
ਹਾਲਾਂਕਿ ਗਾਹਕ ਕਹਿ ਦਿੰਦਾ ਇਹ ਚੀਜ਼ ਨੂੰ ਵੀ ਭਾਈ ਸਾਡਾ ਨੁਕਸਾਨ ਹੁੰਦਾ, ਪਰ ਨਹੀਂ, ਇਹ ਦੁਕਾਨਦਾਰ ਦਾ ਨੁਕਸਾਨ, ਦੁਕਾਨਦਾਰ ਦੇ ਪੱਲਿਓਂ ਪੈਸੇ ਪੈ ਜਾਂਦੇ ਆ।
ਜੀ। ਹੂੰ। ਹੂੰ। ਉਹ ਭਰੂ ਭਰੂਗਾ ਕਿੱਥੋਂ?
ਹਾਂ, ਉਹ ਦੁਕਾਨਦਾਰ ਫਿਰ ਨੁਕਸਾਨ 'ਚ ਆ ਜਾਂਦਾ।
ਹੂੰ।
ਇਸ ਲਈ ਜਿੰਨਾ ਵੀ ਹੈ ਸੋਨਾ ਅੱਜ ਕੱਲ੍ਹ ਫੁੱਲ ਪੇਮੈਂਟ ਦੇ ਕੇ ਹੀ ਅੱਜ ਕੱਲ੍ਹ ਬੁੱਕ ਹੁੰਦਾ।
ਹੂੰ। ਬਈ ਜਦੋਂ ਦਾ ਤੁਹਾਡਾ ਇਸ ਕੰਮ ਦੇ ਵਿੱਚ ਤੁਸੀਂ ਆਏ ਹੋ, ਤਜਰਬਾ ਗਾ, ਕਿਤੇ ਸੋਨਾ ਇਸ ਸਪੀਡ ਨਾਲ ਵਧਿਆ ਪਹਿਲਾਂ ਵੀ?
ਹਾਂ, ਵਿੱਚ ਵਿੱਚ ਵੱਧਦਾ ਬਈ।
ਅੱਛਾ।
ਵੈਸੇ ਮੈਂ ਇੱਕ ਗੱਲ ਦੇਖੀ ਆ, ਜਿਹੜੇ ਭਾਅ ਤੁਸੀਂ ਲੈ ਲਿਆ ਉਹ ਭਾਅ ਮੁੜ ਕੇ ਮਿਲਿਆ ਹੀ ਨਹੀਂ।
ਹੂੰ।
ਚਾਹੇ ਮੈਂ ਮੈਂ ਚਾਹੇ ਤੁਸੀਂ ਹੋ, ਅਸੀਂ ਵੀ ਰੋਜ਼ ਸੋਨਾ ਖਰੀਦਦੇ, ਜਿਹੜਾ ਖਰੀਦ ਲਿਓ ਦੁਬਾਰਾ ਸੋਨਾ ਮਿਲਦਾ ਨਹੀਂ।
ਬਈ ਗਾਹਕ ਇਹ ਸਮਝੇ ਲੈਣ ਲੱਗਿਆ ਵੀ ਅੱਜ ਦਾ ਭਾਅ ਘੱਟ ਹੀ ਆ।
ਹਾਂ, ਜਦੋਂ ਤੁਸੀਂ ਲੈਣਾ ਤੁਹਾਨੂੰ ਉਹ ਸਸਤਾ ਹੀ ਆ, ਉਸ ਦਿਨ ਉਹ ਸਸਤਾ ਹੀ ਆ।
ਹਾਂ।
ਤੁਸੀਂ ਕੱਲ੍ਹ ਨੂੰ ਦੇਖਣਾ ਉਹਦਾ ਰੇਟ ਵੱਧ ਕੇ ਖੁੱਲ੍ਹਣਾ, ਤੁਹਾਨੂੰ ਐਂ ਲੱਗੂ ਮੈਂ ਸਸਤਾ ਲੈ ਲਿਆ।
ਹੂੰ। ਹੂੰ। ਬਈ ਜੇ ਘੱਟ ਵੀ ਜਾਊ ਤਾਂ ਕਿੰਨਾ ਕੁ ਖਤਰਾ ਹੁੰਦਾ ਸੋਨੇ ਦੇ ਵਿੱਚ?
ਦੇਖੋ, ਦਸ ਪਰਸੈਂਟ ਘੱਟ ਜੂ, ਪੰਦਰਾਂ ਘੱਟ ਜੂ, ਇਹ ਥੋੜ੍ਹਾ ਬਾਈ ਸੌ ਦਾ ਸੌ ਘੱਟ ਜੂਗਾ।
ਮੰਨ ਲਓ ਜੇ ਕਿੰਨਾ ਕੁ ਨੁਕਸਾਨ ਹੋ ਸਕਦਾ? ਹੂੰ। ਹੂੰ।
ਇਹ ਚੀਜ਼ਾਂ ਜ਼ੀਰੋ ਹੋਣ ਵਾਲੀਆਂ ਤਾਂ ਹੈ ਨਹੀਂ ਗੀਆਂ।
ਬਿਲਕੁਲ।
ਦਸ ਪਰਸੈਂਟ ਹੀ ਘਟਦੀ ਹੈ। ਕਦੇ ਵੀ ਮਾਰਕੀਟ ਡਿੱਗਦੀ ਆ, ਜੇ ਕੱਲ੍ਹ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਦਸ ਪਰਸੈਂਟ ਮਾਰਕੀਟ ਡਿੱਗਦੀ ਆ, ਪਰ ਕੋਈ ਇਹੋ ਜਿਹੀ ਗੱਲ ਨਹੀਂ, ਕੋਈ ਇਹ 'ਚ ਘਬਰਾਉਣ ਵਾਲੀ ਗੱਲ ਨਹੀਂ ਹੁੰਦੀ।
ਹੂੰ। ਹੂੰ।
ਫਿਰ ਉਹ ਮਹੀਨੇ ਦੇ ਵਿੱਚ ਉਹਨੇ ਫਿਰ ਸਟੇਬਲ ਹੋ ਜਾਣਾ ਮਾਰਕੀਟ ਨੇ।
ਮੰਨ ਲਓ ਬਾਈ ਕਿਸੇ ਨੇ ਸੋਨਾ ਲੈਣਾ ਗਾ, ਉਹ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖੇ? ਕਪਲ ਕੀ ਕਹਿਣਾ ਚਾਹੂਗਾ ਬਈ ਆਹ ਆਹ ਚੀਜ਼ਾਂ ਸੋਨਾ ਲੈਣ ਲੱਗੇ ਜਾਂ ਸੋਨਾ ਖਰੀਦਣ ਜਾਂ ਵੇਚਣ ਲੱਗੇ ਧਿਆਨ ਰੱਖਣ ਲੋਕ?
ਦੇਖੋ, ਜਦੋਂ ਤੁਸੀਂ ਸੋਨਾ ਖਰੀਦਦੇ ਹੋ, ਪਹਿਲਾਂ ਤਾਂ ਉਹਦੀ ਸ਼ੁੱਧਤਾ ਦੇਖੋ ਵੀ ਉਹ ਬਾਈ ਕੈਰਟ ਹੈਗਾ, ਉਹ ਲਵੋ।
ਜੀ। ਹੂੰ।
ਮੇਰੇ ਹਿਸਾਬ ਨਾਲ ਤਾਂ ਵੱਧ ਤੋਂ ਵੱਧ ਬਾਈ ਕੈਰਟ ਦੀ ਪਿਓਰਟੀ ਵਾਲਾ ਸੋਨਾ ਲਵੋ। ਜੇ ਐਜ ਇਨਵੈਸਟਮੈਂਟ ਕਰਨੀ ਹੈ ਤੁਸੀਂ ਚੌਵੀ ਕੈਰਟ 'ਤੇ ਕਰੋ।
ਅੱਛਾ ਬਾਈ ਜੀ, ਮੰਨ ਲਓ ਕਿਸੇ ਨੇ ਅੱਜ ਸੋਨਾ ਖਰੀਦਣਾ ਗਾ, ਉਹ ਸੁਨਿਆਰੇ ਕੋਲੇ ਜਾਂਦਾ ਗਾ, ਮੰਨ ਲਓ ਤੁਹਾਡੇ ਤੱਕ ਪਹੁੰਚ ਕਰਦਾ ਗਾ, ਉਹ ਕਿਹੜੀਆਂ ਕਿਹੜੀਆਂ ਗੱਲਾਂ ਦਾ ਧਿਆਨ ਰੱਖੇ, ਕੀ ਖਾਸ ਗੱਲਾਂ ਤੁਸੀਂ ਕਹਿਣੀਆਂ ਚਾਹੋਗੇ ਵੀ ਜਿਹੜੀਆਂ ਇੱਕ ਗਾਹਕ ਨੂੰ ਵੀ ਸੋਨਾ ਲੈਣ ਲੱਗੇ, ਚਾਂਦੀ ਲੈਣ ਲੱਗੇ ਜਾਂ ਸੋਨੇ 'ਚ ਇਨਵੈਸਟਮੈਂਟ ਕਰਨ ਲੱਗੇ ਵੀ ਆਹ ਚੀਜ਼ਾਂ ਦਾ ਖਾਸ ਧਿਆਨ ਰੱਖੋ?
ਦੇਖੋ ਬਾਈ, ਮੇਰੀ ਗੱਲ ਤਾਂ ਇਹ ਹੈ ਵੀ ਜਿਹੜਾ ਵੀ ਅੱਜ ਕੱਲ੍ਹ ਸੋਨਾ ਜਾਂ ਚਾਂਦੀ ਖਰੀਦਦਾ, ਇੱਕ ਤਾਂ ਉਹ ਹੋਲਮਾਰਕ ਸੋਨਾ ਖਰੀਦੇ ਜਿੰਨਾ ਹੋ ਸਕਦਾ, ਠੀਕ ਆ, ਹਰ ਇੱਕ 'ਤੇ ਸਟੈਂਪ ਲੱਗੀ ਹੁੰਦੀ ਆ, ਉਹ ਖਰੀਦੇ, ਇੱਕ ਚੀਜ਼ ਦਾ ਧਿਆਨ ਰੱਖੇ।
ਜੀ ਬਾਈ। ਹੂੰ ਹੂੰ ਜੀ। ਹੂੰ
ਅਤੇ ਇੱਕ ਹੋਰ ਮੇਰੇ ਹਿਸਾਬ ਨਾਲ ਤਾਂ ਵੱਧ ਤੋਂ ਵੱਧ ਆਪਦਾ ਜੀ ਐਸ ਟੀ ਨਾਲ ਖਰੀਦੋ ਸੋਨਾ, ਵੀ ਉਹਦੇ ਵਿੱਚ ਤੁਹਾਡੇ ਕੋਲ ਜੀ ਐਸ ਟੀ ਬਿੱਲ ਹੋਣਾ ਚਾਹੀਦਾ, ਤੁਸੀਂ ਇਹਦੇ ਵਿੱਚ ਸੇਫ ਹੋ।
ਅੱਛਾ। ਹੂੰ
ਜਿੰਨਾ ਸੋਨਾ ਤੁਹਾਡੇ ਕੋਲ ਉਹ ਪੱਕੇ 'ਚ ਆ, ਤੁਹਾਨੂੰ ਕੋਈ ਕੱਲ੍ਹ ਨੂੰ ਕੋਈ ਟੈਨਸ਼ਨ ਨਹੀਂ ਇਸ ਚੀਜ਼ ਦੀ।
ਹੂੰ ਵੀ ਬਿੱਲ 'ਤੇ ਹੀ ਲਿਆ ਜਾਵੇ।
ਹਾਂ, ਬਿੱਲ 'ਤੇ ਹੀ ਲਿਆ ਜਾਵੇ, ਜੀ ਐਸ ਟੀ ਦੇ ਕੇ ਲਓ ਆਪਦਾ।
ਅੱਛਾ।
ਜੀ ਐਸ ਟੀ ਕੋਈ ਜ਼ਿਆਦਾ ਨਹੀਂ, ਤਿੰਨ ਪਰਸੈਂਟ ਆ gold 'ਤੇ, ਕੋਈ ਜ਼ਿਆਦਾ ਨਹੀਂ ਹੈਗੀ, ਤਿੰਨ ਪਰਸੈਂਟ ਹੀ ਆ, ਠੀਕ ਆ।
ਸੋ gold 'ਤੇ ਤਿੰਨ ਪਰਸੈਂਟ ਜੀ ਐਸ ਟੀ ਹੈ ਜੀ। ਹੂੰ
ਜਿੰਨਾ ਹੋ ਸਕਦਾ ਤੁਸੀਂ ਵੱਧ ਤੋਂ ਜੀ ਐਸ ਟੀ 'ਤੇ ਖਰੀਦੋ, ਕੱਲ੍ਹ ਨੂੰ ਕਿਤੇ ਲੈ ਕੇ ਜਾਣਾ ਤੁਹਾਡੇ ਕੋਲ ਬਿੱਲ ਆ, ਤੁਸੀਂ ਸੇਫ ਹੋ ਇਸ ਚੀਜ਼ 'ਤੇ।
ਹੂੰ ਕੱਲ੍ਹ ਨੂੰ ਕਿਤੇ ਤੁਸੀਂ ਵੇਚਣਾ ਵੀ ਹੈ ਤਾਂ ਵੀ ਤੁਸੀਂ ਬਿੱਲ, ਹਾਂ।
ਹਾਂ, ਵੇਚਣਾ ਵੀ ਹੈ ਤੁਹਾਡੇ ਕੋਲੇ ਬਿੱਲ ਆ, ਕਿਉਂਕਿ ਜੇ ਆਪਾਂ ਇੱਕ ਗੱਲ ਨੋਟ ਕਰਦੇ ਨਾ, ਜੇ ਆਪਾਂ ਕਿਸੇ ਕੋਲੇ ਜਾਂਦੇ ਹਾਂ ਵੇਚਣ ਸੋਨਾ, ਅਗਲਾ ਤੁਹਾਨੂੰ ਪਹਿਲਾਂ ਹੀ ਸਵਾਲ ਕਰਦਾ ਵੀ ਇਹਦਾ ਬਿੱਲ ਕਿੱਥੇ ਆ,
ਹੂੰ ਹੂੰ ਬਿੱਲ ਕਿੱਥੇ ਆ ਜਾਂ ਖਰੀਦਿਆ ਕਿੱਥੋਂ ਆ, ਲਿਆ ਕਦੋਂ ਆ।
ਹਾਂ ਕਿੱਥੋਂ ਖਰੀਦਿਆ, ਕਿੱਥੋਂ ਲਿਆ ਤੁਸੀਂ।
ਹਾਂ। ਹੂੰ ਬਿਲਕੁਲ।
ਜੇ ਤੁਹਾਡੇ ਕੋਲ ਬਿੱਲ ਹੋਊਗਾ ਤੁਸੀਂ ਉਹਦੇ ਵਿੱਚ ਬਿਲਕੁਲ ਸੇਫ ਹੋ, ਆਪਦੀ ਚੀਜ਼ ਜਿੱਥੇ ਮਰਜ਼ੀ ਵੇਚ ਸਕਦੇ ਹੋ।
ਹੂੰ ਜੀ।
ਨਾਲੇ ਕੱਲ੍ਹ ਨੂੰ ਕਿਤੇ ਤੁਸੀਂ ਲੈ ਕੇ ਜਾਣਾ ਤਾਂ ਵੀ ਤੁਹਾਡੇ ਕੋਲੇ ਸੇਫ ਹੋ, ਜੇ ਇੰਡੀਆ ਤੋਂ ਬਾਹਰ ਜਾਣਾ ਤੁਹਾਡੇ ਕੋਲ ਜੀ ਐਸ ਟੀ ਬਿੱਲ ਹੈਗਾ ਤਾਂ ਵੀ ਸੇਫ ਹੋ ਤੁਸੀਂ।
ਹੂੰ ਬਿਲਕੁਲ ਬਾਈ। ਹੂੰ ਬਿਲਕੁਲ। ਇਹਦਾ ਮਤਲਬ ਇਹ ਚੀਜ਼ ਦਾ ਖਾਸ ਧਿਆਨ ਰੱਖਿਆ ਜਾਵੇ।
ਬਿਲਕੁਲ ਬਾਈ।
ਜੀ ਜੀ ਬਾਈ।
ਬਾਕੀ ਬਿੱਟੂ ਬਾਈ, ਮੇਰਾ ਇੱਕ ਮੇਰੀ ਪਰਸਨਲੀ ਸੋਚ ਆ, ਜਿੰਨਾ ਕੁ ਹੋ ਸਕਦਾ ਤੁਸੀਂ ਸੋਨਾ ਆਪਦਾ ਬਚਾਓ ਵੇਚਣ ਤੋਂ, ਉਹਨੂੰ ਹੋਰ ਖਰੀਦੋ।
ਜੀ ਬਾਈ। ਹੂੰ ਅੱਛਾ।
ਜੇ ਤੁਸੀਂ ਤਿੰਨ ਤੋਲੇ ਆਪਦਾ ਵੇਚਦੇ, ਉਹਨੂੰ ਆਪਦੇ ਕੋਲ ਹੀ ਬਚਾਓ, ਉਹਨੂੰ ਵੇਚੋ ਨਾ, ਤੁਸੀਂ ਹੋਰ ਦੋ ਤੋਲੇ ਖਰੀਦ ਲਓ, ਤੋਲਾ ਖਰੀਦ ਲਓ, ਉਹਦੇ ਨਾਲ ਤੁਸੀਂ ਹੋਰ ਸਟਰੋਂਗ ਹੋਵੋਗੇ, ਹੋਰ ਮਜ਼ਬੂਤ ਹੋ ਜਾਓਗੇ।
ਜੀ। ਹੂੰ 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 ਜੀ।
ਜਿੰਨਾ ਤੁਹਾਡੇ ਕੋਲ ਸੋਨਾ, ਤੁਹਾਡੇ ਕੋਲ ਉਨਾ ਹੀ ਕੈਸ਼ ਐਂਡ ਇੱਕ ਤਰ੍ਹਾਂ ਦਾ, ਤੁਸੀਂ ਉਨੇ ਹੀ ਮਜ਼ਬੂਤ ਰਹੋਗੇ, ਤੁਹਾਨੂੰ ਹੌਸਲਾ ਬਹੁਤ ਹੋਊ ਇਸ ਚੀਜ਼ ਦਾ ਵੀ ਮੇਰੇ ਕੋਲ ਕੈਸ਼ ਐਂਡ ਇੰਨਾ ਪਿਆ ਵਾ।
ਹੂੰ ਹੂੰ ਬਿਲਕੁਲ।
ਮੇਰੀ ਤਾਂ ਇਹੀ ਸੁਝਾਅ ਹੈ ਵੀ ਤੁਸੀਂ ਸੋਨਾ ਘੱਟ ਤੋਂ ਘੱਟ ਆਪਣਾ ਵੇਚੋ, ਵੱਧ ਤੋਂ ਵੱਧ ਜੋੜੋ ਇਸ ਚੀਜ਼ ਨੂੰ।
ਕੋਸ਼ਿਸ਼ ਹੂੰ ਵੀ ਕੋਸ਼ਿਸ਼ ਕਰੋ ਖਰੀਦਿਆ ਜਾਵੇ।
ਹਾਂ, ਖਰੀਦਿਆ ਜਾਵੇ, ਵੇਚਿਆ ਨਾ ਜਾਵੇ।
ਜੀ ਬਾਈ।
ਜੋ ਆਪਾਂ ਚੀਜ਼ ਵੇਚ ਦਿੰਦੇ ਹਾਂ, ਉਹ ਮੁੜ ਕੇ ਤੁਹਾਨੂੰ ਉਹ ਭਾਅ ਮਿਲਦੀ ਨਹੀਂ ਬਾਈ, ਨਾ ਉਹ ਜੁੜਦੀ ਆ।
ਹੂੰ ਨਾ ਉਹ ਜੁੜਦੀ ਹੈ।
ਬੜੀ ਚੀਜ਼ ਦੇਖੀ ਆ, ਜੇ ਤੁਸੀਂ ਅੱਜ ਉਹ ਸੋਨਾ ਵੇਚ ਤਾਂ ਉਹ ਕੱਲ੍ਹ ਨੂੰ ਤੁਹਾਨੂੰ ਉਹ ਭਾਅ ਮਿਲਣਾ ਨਹੀਂ।
ਬਿਲਕੁਲ ਬਾਈ। ਹੂੰ ਵੱਡੇ ਵੀਰ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੁਸੀਂ ਬਹੁਤ ਸਾਰੀਆਂ ਗੱਲਾਂ ਸੋਨੇ ਨੂੰ ਲੈ ਕੇ, ਸੋਨੇ ਦੇ ਉਛਾਲ ਨੂੰ ਲੈ ਕੇ, ਸੋਨੇ ਨੂੰ ਸਾਂਭਣ ਨੂੰ ਲੈ ਕੇ, ਸੋਨੇ ਨੂੰ ਖਰੀਦਣ ਨੂੰ ਲੈ ਕੇ ਬਹੁਤ ਸਾਰੀਆਂ ਗੱਲਾਂ ਕੀਤੀਆਂ। ਉਮੀਦ ਹੈ ਸਾਡੇ ਦਰਸ਼ਕਾਂ ਨੂੰ ਵਧੀਆ ਲੱਗਣਗੀਆਂ।
ਨਹੀਂ ਨਹੀਂ, ਧੰਨਵਾਦ ਬਾਈ, ਸਾਰੇ ਦੇਖਦੇ ਦਰਸ਼ਕਾਂ ਨੂੰ ਅਤੇ ਮੇਰੇ ਬਿੱਟੂ ਬਾਈ ਦਾ ਬਹੁਤ ਬਹੁਤ ਧੰਨਵਾਦ ਜੋ ਇਹਨਾਂ ਨੇ ਮੈਨੂੰ ਇਸ ਜੋਗਾ ਸੋਚਿਆ।
ਸ਼ੁਕਰੀਆ ਬਾਈ ਜੀ, ਧੰਨਵਾਦ ਬਾਈ ਜੀ। ਬਹੁਤ ਸਾਰੇ ਸਾਨੂੰ ਸੀਗਾ ਕਿ ਦਰਸ਼ਕਾਂ ਦੇ ਤੁਹਾਨੂੰ ਰੂਬਰੂ ਕੀਤਾ ਜਾਵੇ ਤੇ ਸੋਨੇ ਬਾਰੇ ਇਹ ਗੱਲਾਂ ਜਿਹੜੀਆਂ ਕਲੀਅਰ ਕੀਤੀਆਂ ਜਾਣ।
ਓਕੇ ਬਾਈ, ਸਤਿ ਸ਼੍ਰੀ ਅਕਾਲ।
ਕਪਿਲ ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ।
ਨਹੀਂ ਨਹੀਂ, ਬਿਲਕੁਲ ਧੰਨਵਾਦ ਵੀਰੇ ਤੁਹਾਡਾ, ਬਹੁਤ ਵੱਡੇ ਭਰਾ ਦਾ।
ਸ਼ੁਕਰੀਆ ਬਾਈ ਜੀ।